ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi tv ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਲਾਈਵ ਪ੍ਰੋਗਰਾਮ ਦਾ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਪੁਰਾਣੇ ਜ਼ਮਾਨੇ ਵਿੱਚ ਵਿਚੋਲੇ ਦਾ ਕੀ ਸੀ ਯੋਗਦਾਨ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਵੀ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਨੰਬਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਕਾਲ ਵੀ ਕਰ ਸਕਦੇ ਹੋ। ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ ਜੀ ਵੀ ਸਟੂਡੀਓ 'ਚ ਮੌਜੂਦ ਨੇ। ਹਾਂਜੀ ਸਰ, ਜੇਕਰ ਆਪਾਂ ਗੱਲ ਕਰੀਏ ਕਿ ਅੱਜ ਦਾ ਆਪਣਾ ਜੋ ਵਿਸ਼ਾ, ਹਾਲਾਂਕਿ ਬਹੁਤ ਸੋਹਣਾ ਆਪਾਂ ਵਿਸ਼ਾ ਇੱਥੇ ਲਿਖਤਾ ਹੈ ਕਿ ਪੁਰਾਣੇ ਜ਼ਮਾਨੇ ਵਿੱਚ ਵਿਚੋਲੇ ਦਾ ਕੀ ਯੋਗਦਾਨ ਸੀ, ਤਾਂ ਦੇਖੋ ਵਿਚੋਲੇ ਦੀ ਬਹੁਤ ਵੱਡੀ ਭੂਮਿਕਾ ਜਿਹੜੀ ਹੁੰਦੀ ਸੀ ਵਿਆਹ ਕਰਵਾਉਣ ਦੇ ਵਿੱਚ, ਰਿਸ਼ਤੇ ਬਣਾਉਣ ਦੇ ਵਿੱਚ। ਤਾਂ ਕੀ ਲੱਗਦਾ ਹੈ ਕਿ ਅੱਜ ਕੱਲ੍ਹ ਇਹ ਖੋਂਦੇ ਵੀ ਜਾ ਰਹੇ ਨੇ?
ਦੇਖੋ, ਗੱਲ ਇਹ ਹੈ ਕਿ ਆਪਾਂ ਜੇ ਗੱਲ ਕਰਦੇ ਹਾਂ ਵਿਚੋਲਾ, ਵਿਚੋਲੇ ਦਾ ਹੈ ਕੀ?
ਜੀ।
ਵਿਚੋਲਾ, ਵਿਚੋਲਾ ਸਮਝ ਰਹੇ ਹੋ ਨਾ, ਇੱਕ ਵਿਚਕਾਰਲਾ ਜਿਹਨੂੰ ਕਹਿ ਦਈਏ, ਜਿਹੜਾ ਬੰਦਾ ਫੈਮਿਲੀ ਨੂੰ ਜਾਣਦਾ ਹੋਵੇ।
ਜੀ। ਬਿਲਕੁਲ। ਦੇਖੋ, ਜਿੱਦਾਂ ਆਪਾਂ ਗੱਲ ਕਰੀਏ ਕਿ ਪੁਰਾਣੇ ਵਿਆਹਾਂ ਦੇ ਵਿੱਚ ਇੱਕ ਕਹਾਵਤ ਵੀ ਬਹੁਤ ਜ਼ਿਆਦਾ ਸੁਣਾਈ ਜਾਂਦੀ ਸੀ ਕਿ ਵਿਚੋਲੇ ਦਾ ਜਿਹੜਾ ਮੇਨ ਰੋਲ ਹੈ, ਸਭ ਤੋਂ ਵੱਧ ਜਿਹੜਾ ਇੰਟਰਸਟਿੰਗ ਚੀਜ਼ ਇਹ ਹੁੰਦੀ ਸੀ ਵਿਆਹਾਂ ਦੇ ਵਿੱਚ ਕਿ ਸਭ ਤੋਂ ਜ਼ਿਆਦਾ ਜਿਹੜੀ ਅਟੈਂਸ਼ਨ ਪਾਉਂਦਾ ਸੀ ਉਹ ਇਨਸਾਨ ਇੱਥੇ ਵਿਚੋਲਾ ਹੁੰਦਾ ਸੀ, ਕਿਉਂਕਿ ਵਿਚੋਲਾ ਦੋ ਪਰਿਵਾਰਾਂ ਦੇ ਵਿੱਚ ਕਿਤੇ ਨਾ ਕਿਤੇ ਵਿੱਚ ਓਲਾ ਕਹਿੰਦੇ ਸੀ।
ਬਿਲਕੁਲ, ਦੇਖੋ ਉਹ ਇੱਕ ਮਜ਼ਾਕੀਆ ਹੋ ਜਾਂਦਾ ਕਿ ਓਲਾ, ਪਰ ਕੀ ਸੀਗਾ ਉਦੋਂ ਜਿਹੜਾ ਵਿਚੋਲਾ ਸੀਗਾ, ਉਹ ਵਿਚੋਲਾ ਹੁੰਦਾ ਕੌਣ ਸੀ?
ਜੀ। ਹੂੰ। ਹੂੰ।
ਜਿਵੇਂ ਕੋਈ ਪਿੰਡ ਚੋਂ ਕੋਈ ਸਿਆਣਾ ਹੋ ਗਿਆ ਜਾਂ ਕੋਈ ਕੱਪੜੇ ਵੇਚਣ ਵਾਲਾ ਹੋ ਗਿਆ, ਜਿਹੜਾ ਕਿ ਇੱਕ ਕਿਤੇ ਨਾ ਕਿਤੇ ਧੰਦਾ ਵੀ ਕਰਦਾ ਸੀਗਾ, ਆਪਣਾ ਕੰਮਕਾਰ ਵੀ ਕਰਦਾ ਸੀ, ਕਿਤੇ ਨਾ ਕਿਤੇ ਦੂਜੇ ਦੇ ਘਰੇ ਆਉਣਾ ਜਾਣਾ ਸੀਗਾ।
ਜੀ। ਆਉਣਾ ਜਾਣਾ ਵੀ ਸੀ। ਹੂੰ।
ਤੇ ਉਦੋਂ ਇਹ ਸੀਗਾ ਕਿ ਆਪਾਂ ਕਿਸੇ ਦੀ ਧੀ ਭੈਣ ਦਾ ਰਿਸ਼ਤਾ ਕਰਨਾ ਜਾਂ ਕੁਛ ਕਰਨਾ, ਉਹ ਬੰਦੇ ਜਦੋਂ ਆਪਾਂ ਕੋਈ ਕੱਪੜੇ ਲੈਣ ਜਾਂਦੇ, ਜ਼ਿਆਦਾਤਰ ਕੱਪੜੇ ਵਾਲੇ ਬੰਦੇ ਸੀਗੇ ਜਾਂ ਕੋਈ ਬਿਜ਼ਨਸ ਕਰਨ ਵਾਲੇ, ਜਿਵੇਂ ਕੋਈ ਲੈਣ ਦੇਣ ਵਾਲੇ, ਚੂੜੀਆਂ ਵੇਚਣ ਵਾਲੇ ਹੋ ਗਈ ਜਾਂ ਕੱਪੜੇ ਵੇਚਣ ਵਾਲੇ ਹੋ ਗਏ ਜਾਂ ਇੱਕ ਦੋ ਪਿੰਡ ਦੇ ਮੁਖੀ ਹੋ ਗਏ, ਜਿਹੜੇ ਇੱਕ ਕੰਮ ਕਹਿੰਦੇ ਸੀਗੇ ਚਲੋ ਆਪਾਂ ਜਿਵੇਂ ਕਿਸੇ ਦੀ ਉੱਠਣੀ ਬੈਠਣੀ ਹੁੰਦੀ ਹੈ।
ਹੂੰ। ਜੀ। ਹੂੰ। ਜੀ। ਹੂੰ।
ਕਈ ਤਾਂ ਪਿੰਡਾਂ 'ਚ ਵੀ ਕੱਟੇ ਵੇਚਣ ਵਾਲੇ, ਮੈਸਾਂ ਦੇ ਹੁੰਦੇ ਨੇ, ਮੈਸਾਂ ਵੇਚਣ ਵਾਲੇ, ਉਹ ਵੀ ਵਿਚੋਲਪਣੇ ਦਾ ਕੰਮ ਕਰਦੇ ਸੀਗੇ।
ਹੂੰ। ਜੀ। ਹੂੰ।
ਜਦੋਂ ਆਪਣੇ ਕੋਈ ਘਰੇ ਕੋਈ ਧੀ ਭੈਣ ਹੁੰਦੀ ਸੀ ਸ਼ਾਦੀ, ਮਤਲਬ ਸ਼ਾਦੀ ਲਾਇਕ, ਤਾਂ ਉਹ ਕਹਿੰਦੇ ਸੀ ਕਿ ਭਾਈ ਕੋਈ ਵਧੀਆ ਰਿਸ਼ਤਾ ਦੇਖ।
ਜੀ। ਹੂੰ।
ਪਰ ਉਹ ਕਹਿੰਦੇ ਸਾਨੂੰ ਕਿਹੋ ਜਿਹਾ ਰਿਸ਼ਤਾ ਚਾਹੀਦਾ ਹੈ, ਜ਼ਮੀਨ, ਫਿਰ ਉਹ ਪੂਰੀ ਇੱਕ ਗੱਲ ਖੁੱਲਦੀ ਸੀਗੀ ਕਿ ਜੀ ਇਕੱਲਾ ਮੁੰਡਾ ਚਾਹੀਦਾ ਜਾਂ ਸਾਨੂੰ ਇੰਨਾ ਪਰਿਵਾਰ ਹੈ, ਇੰਨਾ ਲੈਣ ਦੇਣਾ, ਮੁੰਡੇ ਦੀ ਸਾਡੀ ਆਹ ਡਿਮਾਂਡ ਹੋਵੇ।
ਹੂੰ।
ਔਰ ਦੇਖੋ ਉਦੋਂ ਜਿਹੜਾ ਵਿਚੋਲਾ ਸੀਗਾ, ਹੁਣ ਉਦੋਂ ਇੱਕ ਪਰਦਾ ਹੁੰਦਾ ਸੀਗਾ, ਜਿਵੇਂ ਤੁਸੀਂ ਔਲਾ ਰਹਿ ਜਾਂਦਾ ਸੀਗਾ, ਉਹ ਕਿਤੇ ਨਾ ਕਿਤੇ ਕੁੜੀ 'ਚ ਕੋਈ ਕਮੀ, ਮਤਲਬ ਜ਼ਿਆਦਾ ਕੰਮ ਨਾ ਕਰਨਾ ਕੁੜੀ ਦਾ, ਠੀਕ ਹੈ, ਕੁੜੀ ਰਿਸਪੈਕਟਫੁਲ ਹੁੰਦੀ ਸੀਗੀ ਉਦੋਂ, ਬਹੁਤ ਇੱਜ਼ਤ ਹੁੰਦੀ ਸੀ।
ਜੀ। ਹੂੰ। ਓਲਾ। ਹੂੰ। ਹੂੰ ਜੀ,
ਪਰ ਉਹੀ ਹੁੰਦਾ ਸੀ ਕੁੜੀ ਦਾ ਕੰਮ ਕਰਨਾ ਜਾਂ ਕੁੜੀ ਦੀ ਆਲਸ ਨੂੰ ਕਹਿੰਦੇ ਪੁੱਤ ਫਟਾਫਟ ਕੰਮ ਸਿੱਖ ਲੈ ਤੂੰ, ਸਹੁਰੇ ਘਰ ਕੰਮ ਕਰਨਾ ਪਊਗਾ।
ਕਰਨਾ ਹੈ। ਹੂੰ
ਅਗਰ ਆਪਾਂ ਕਰਦੇ ਹਾਂ ਓਹਲੇ ਦੀ, ਤਾਂ ਕਈ ਵਾਰ ਮੁੰਡਾ ਹੁੰਦਾ ਸੀਗਾ ਘੁੰਮਣਾ ਫਿਰਨਾ ਦੋਸਤਾਂ ਨਾਲ ਜਾਂ ਕਿਤੇ ਨਾ ਕਿਤੇ ਦਾਰੂ ਸ਼ਾਰੂ ਪੀ ਲੈਣੀ ਵਿਆਹ ਸ਼ਾਦੀਆਂ 'ਚ, ਤਾਂ ਉਹ ਕਹਿੰਦੇ ਸੀਗੇ ਭਾਈ ਇਹ ਮੁੰਡਾ ਖਾਂਦਾ ਪੀਂਦਾ, ਖਾਂਦਾ ਜ਼ਰੂਰ ਹੈ ਜੀ, ਇਹ ਦਾਰੂ ਪੀਂਦਾ, ਪਰ ਕਿਤੇ ਨਾ ਕਿਤੇ ਇਹ ਵਿਆਹ ਸ਼ਾਦੀਆਂ 'ਚ।
ਹੂੰ ਹੂੰ
ਪਰ ਉਹਦਾ ਨੁਕਸਾਨ ਇਹ ਸੀਗਾ, ਕਦੇ ਦਾਰੂ ਸ਼ਾਰੂ ਨੂੰ ਇੰਨੇ ਲੋਕ ਮਾੜਾ ਨਹੀਂ ਸਮਝਦੇ ਸੀਗੇ, ਪਰ ਉਹ ਕਹਿੰਦੇ ਸੀਗੇ ਮੁੰਡੇ ਦਾ ਕਾਰੋਬਾਰ ਕਿਵੇਂ ਹੈ, ਮੁੰਡੇ ਦਾ ਪਰਿਵਾਰ ਕਿਵੇਂ ਹੈ, ਮੁੰਡੇ ਦਾ ਸੁਭਾਅ ਕਿਵੇਂ ਹੈ, ਉਹਨੂੰ ਦੇਖ ਕੇ ਰਿਸ਼ਤੇ ਹੁੰਦੇ ਸੀ।
ਹੂੰ ਜੀ। ਹਾਂਜੀ, ਬਿਲਕੁਲ। ਤੇ ਦੇਖੋ, ਇੱਕ ਚੀਜ਼ ਇਸ ਦੇ ਵਿੱਚ ਆਪਾਂ ਹੋਰ ਕਹਿ ਸਕਦੇ ਹਾਂ ਕਿ ਜਿੱਦਾਂ ਜਿੱਦਾਂ ਆਪਾਂ ਟੈਕਨੋਲੋਜੀ ਦੇ ਨਾਲ ਜੁੜਦੇ ਜਾ ਰਹੇ ਹਾਂ, ਉਸੇ ਤਰੀਕੇ ਦੇ ਨਾਲ ਜਿਹੜੇ ਵਿਚੋਲੇ ਸੀ, ਹਾਲਾਂਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਬਹੁਤ ਅਹਿਮੀਅਤ ਰੱਖਦੇ ਸੀ ਵਿਚੋਲੇ, ਪਰ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਜਿੱਦਾਂ ਟੈਕਨੋਲੋਜੀ ਦਾ ਸਮਾਂ ਹੈ ਤੇ ਜਿੱਦਾਂ ਬਹੁਤ ਸਾਰੇ ਮੈਟਰੋਮਨੀ ਐਪਸ ਜਿਹੜੇ ਨੇ ਉਹ ਆ ਚੁੱਕੇ ਨੇ ਤੇ ਬਹੁਤ ਸਾਰੇ ਜਿਹੜੇ ਇੱਦਾਂ ਵਿਆਹ ਵਾਲੇ ਐਪਸ ਆ ਚੁੱਕੇ ਨੇ ਇੱਥੇ, ਤਾਂ ਹੁਣ ਕੀ ਹੁੰਦਾ ਹੈ ਕਿ ਵਿਚੋਲੇ ਦੀ ਇੱਥੇ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਇੱਕ ਮੁੰਡਾ ਕੁੜੀ ਚੈਟ ਕਰ ਲੈਂਦੇ ਨੇ, ਇੱਕ ਦੂਜੇ ਬਾਰੇ ਜਿਹੜੀ ਚੀਜ਼ਾਂ ਨੇ ਉਹ ਜਾਣ ਲੈਂਦੇ ਨੇ। ਤਾਂ ਇੱਥੇ ਕੀ ਲੱਗਦਾ ਹੈ ਕਿ ਵਿਚੋਲੇ ਦੀ ਜਿਹੜੀ ਅਹਿਮੀਅਤ ਹੈ ਸਮੇਂ ਦੇ ਨਾਲ ਨਾਲ ਘਟਦੀ ਜਾ ਰਹੀ ਹੈ?
ਦੇਖੋ, ਗੱਲ ਇਹ ਹੈ ਕਿ ਪਹਿਲਾਂ ਵਿਚੋਲਾ ਹੁਣ ਵੀ ਪੈਂਦਾ ਤੇ ਪਹਿਲਾਂ ਵੀ ਸੀ।
ਹੂੰ ਜੀ। ਹੂੰ
ਹੁਣ ਤੁਸੀਂ ਨਾ ਮੈਂ ਲਵ ਮੈਰਿਜ ਕਰਾਣੀ ਹੈ, ਤਾਂ ਤੁਸੀਂ ਕਿਤੇ ਨਾ ਕਿਤੇ ਮੁੰਡੇ ਨੂੰ ਕਹੋਗੇ ਕਿ ਕੋਈ ਰਿਸ਼ਤਾ ਕਰਨ ਵਾਸਤੇ ਗੱਲ ਕਰ ਘਰੇ, ਤਾਂ ਉਹ ਆਪਣੀ ਭੈਣ ਨੂੰ ਪਾਏਗਾ, ਜੀਜੇ ਨੂੰ ਪਾਏਗਾ ਜਾਂ ਆਪਣੇ ਕਜ਼ਨ ਨੂੰ ਪਾਏਗਾ।
ਹੂੰ ਹੂੰ
ਵਿਚੋਲਾ ਹੁਣ ਵੀ ਹੈ, ਇਹ ਨਹੀਂ ਨਹੀਂ ਹੈਗਾ ਕਿ ਉਸਨੇ ਨੇ ਗੱਲ ਕਰੇ ਕਰਨੀ ਹੈ।
ਹੁਣ ਵੀ ਹੈ। ਹੂੰ ਹੂੰ
ਤੁਸੀਂ ਵੱਧ ਤੇ ਕਹੋਗੇ ਕਿ ਭਾਈ ਮੈਨੂੰ ਮੁੰਡਾ ਪਸੰਦ ਹੈ, ਜੇ ਮੈਂ ਲੜਕੀ ਦੀ ਗੱਲ ਕਰਦਾ, ਤੁਸੀਂ ਲੜਕੀ ਹੋ, ਤਾਂ ਤੁਸੀਂ ਇਹ ਗੱਲ ਕਹੋਗੇ ਕਿ ਮੈਨੂੰ ਮੁੰਡਾ ਪਸੰਦ ਹੈ, ਮੈਂ ਇਸ ਮੁੰਡੇ ਨਾਲ ਰਿਸ਼ਤਾ ਕਰਨਾ, ਮਤਲਬ ਵਿਆਹ ਕਰਾਉਣਾ ਚਾਹੁੰਦੀ ਹਾਂ।
ਹੂੰ ਜੀ। ਹੂੰ
ਤਾਂ ਮਾਂ ਬਾਪ ਵੀ ਇੱਕ ਵਿਚੋਲਪਣੇ ਦਾ ਫਿਰ ਗੱਲ ਆ ਗਈ ਕਿ ਫਿਰ ਮਾਂ ਬਾਪ ਕਹਿਣਗੇ ਐਂ ਕਰ ਮੁੰਡੇ ਨੂੰ ਬੁਲਾ, ਆਪਾਂ ਦੇਖਦੇ ਹਾਂ ਮੁੰਡਾ ਕੀ ਕੰਮ ਕਾਰ ਕਰਦਾ, ਕਿਹੜੇ ਖਾਨਦਾਨ ਦਾ ਨਾਲ ਹੈ, ਤੈਨੂੰ ਹਾਂ ਹਾਂ ਵਿਚੋਲਾ ਹੀ ਹੋ ਗਿਆ ਉਹ।
ਹੂੰ ਉਹ ਵੀ ਇੱਕ ਤਰ੍ਹਾਂ ਦਾ ਵਿਚੋਲਾ ਹੀ ਹੋ ਗਿਆ। ਹੂੰ ਹੂੰ
ਕਿ ਉਹ ਤੋਂ ਬਾਅਦ ਆਪਾਂ ਗੱਲ ਖੋਲਦੇ ਹਾਂ।
ਜੀ।
ਪਹਿਲਾਂ ਅਗਰ ਆਪਾਂ ਗੱਲ ਕਰਦੇ ਹਾਂ ਪੁਰਾਣੇ ਜ਼ਮਾਨੇ ਦੀ, ਪੁਰਾਣੇ ਜ਼ਮਾਨੇ 'ਚ ਇੱਕ ਵਿਚੋਲਾ ਐਸਾ ਹੁੰਦਾ ਸੀਗਾ, ਪੂਰੀ ਜ਼ਿੰਮੇਵਾਰੀ ਚੱਕਦਾ ਸੀ।
ਹੂੰ
ਕੋਈ ਜਦੋਂ ਸ਼ਗਨ ਪੈਣਾ, ਦੇਖ ਦਿਖਾਈਆ ਹੁੰਦਾ, ਮਤਲਬ ਪਹਿਲਾਂ ਤਾਂ ਇਹ ਹਾਲ ਹੁੰਦੇ ਸੀਗੇ ਕਿ ਦੇਖ ਦਿਖਾਈਆ ਵੀ ਨਹੀਂ ਹੁੰਦਾ ਸੀ।
ਹੂੰ
ਉਹ ਕਹਿੰਦੇ ਸੀ ਕੁੜੀ ਸਾਨੂੰ ਸਾਊ ਚਾਹੀਦੀ ਆ, ਸਾਡਾ ਕੰਮਕਾਰ ਕਰਨ ਵਾਲੀ ਚਾਹੀਦੀ ਆ, ਸਾਡਾ ਪਰਿਵਾਰ ਚਲਾਉਣ 'ਚ ਮਦਦ ਹੋਵੇ, ਘਰ ਚਲਾਉਣ 'ਚ, ਉਹ ਸਾਨੂੰ ਕੁੜੀ ਸਾਊ ਕੁੜੀ ਚਾਹੀਦੀ, ਸੁਸ਼ੀਲ ਕੁੜੀ ਪਰਿਵਾਰ ਨਾਲ।
ਹੂੰ
ਉਹ ਜਾਂਦੇ ਸੀਗੇ, ਸਿਰਫ ਵਿਆਹ ਵਾਲੇ ਹੀ ਦਿਨ ਦੇਖਿਆ ਜਾਂਦਾ ਸੀ।
ਹੂੰ
ਤੇ ਪੁਰਾਣੇ ਜ਼ਮਾਨੇ ਦੇ ਮੈਂ ਜਿਹੜੇ ਵਿਆਹ ਦੇਖੇ ਨੇ, ਉਦੋਂ ਟਰੱਕਾਂ 'ਤੇ ਵੀ ਜਾਂਦੇ ਸੀਗੇ ਲੋਕ, ਟਰੱਕ ਕਰ ਲੈਣੀ, ਬੱਸ ਕਰ ਲੈਣੀ, ਉਹਦੇ ਵਿੱਚ ਬਹਿ ਜਾਣਾ।
ਜੀ, ਬਿਲਕੁਲ। ਹੂੰ
ਔਰ ਇੱਕ ਸਾਈਡ 'ਤੇ ਮੁੰਡਾ ਜਿਹੜਾ ਪਹਿਲੀ ਸੀਟ ਵਾਲੀ ਹੁੰਦੀ ਆ ਦੋ ਵਾਲੇ ਦੇ, ਉਹਦਾ ਮੁੰਡਾ ਬੈਠਾ ਹੁੰਦਾ ਸੋਹਰਾ ਲਾ ਕੇ, ਸਿਹਰਾ ਲਾ ਕੇ, ਉਹਦੇ ਨਾਲ ਇੱਕ ਸਰਵਾਲਾ ਬਿਠਾਇਆ ਜਾਂਦਾ ਸੀ।
ਹਾਂਜੀ। ਹੂੰ ਹੂੰ
ਜਦੋਂ ਜਾਣਾ ਉੱਥੇ, ਹੁਣ ਤਾਂ ਚਲੋ ਲੋਕਾਂ ਨੂੰ, ਪੁਰਾਣੇ ਬਜ਼ੁਰਗਾਂ ਨੂੰ ਪਤਾ, ਬੱਤੇ ਕਹਿੰਦੇ ਸੀਗੇ।
ਹੂੰ ਕੋਲਡ ਡਰਿੰਕ ਨੂੰ, ਜੀ ਜੀ ਜੀ, ਹਾਂਜੀ।
ਆਪਾਂ ਕੋਲਡ ਡਰਿੰਕ ਕਹਿੰਦੇ ਆ, ਉਹ ਬੱਤੇ ਕਹਿੰਦੇ ਬੱਤੇ। ਉਹ ਡਾਲਾ ਹੁੰਦਾ ਸੀ ਇੱਕ ਡਾਲਾ ਜਿਹਦੇ ਵਿੱਚ ਟਰੇ ਹੁੰਦਾ, ਟਰੇਆਂ 'ਚੋਂ ਉਹ ਐਂ ਲਾ ਕੇ ਖੜ ਜਾਂਦੇ।
ਟਰੇ ਹੁੰਦੀ ਸੀ ਪੂਰੀ। ਹਾਂਜੀ।
ਜਦੋਂ ਅਸੀਂ ਜਾਣਾ ਕਿਤੇ, ਉੱਥੇ ਜਾ ਕੇ ਪੈਂਟਾਂ ਦਾ ਇੱਕ ਬੈਂਡ ਵਾਜਾ ਹੁੰਦਾ, ਉਹਦਾ ਨੱਚਦੀ ਟੱਪਦੀ ਜਾਣਾ, ਅੱਧੇ ਕੁੱਤੇ ਬਿੱਲੇ ਪਿੱਛੇ ਪੈ ਜਾਣੀ, ਅੱਧੇ ਪਿੰਡ 'ਚ ਐ ਮਾਹੌਲ ਮਤਲਬ ਉਹ ਹੋਣਾ ਕਿ ਯਾਰ ਕੀ ਹੋ ਰਿਹਾ, ਪਿੰਡ ਦੀ ਪੂਰਾ ਪਤਾ ਹੁੰਦੀ, ਲੋਕ ਚੜ੍ਹ ਚੜ੍ਹ ਦੇਖਦੇ ਹੁੰਦੇ ਕਿ ਬਰਾਤ ਆ ਰਹੀ ਹੈ।
ਹੂੰ। ਹਾਂਜੀ। ਹੂੰ। ਜੀ। ਹੂੰ।
ਤੇਰੇ ਮੇਰੇ ਵਰਗੇ ਖੱਬੇ ਸੱਜੇ ਨੱਚ ਲਏ, ਕੋਈ ਪਤਾ ਨਹੀਂ ਭੰਗੜਾ ਕੀ ਵੀ ਪੈਣਾ ਹੈ ਜਾਂ ਕੀ ਡਾਂਸ ਹੁੰਦਾ, ਮਸਤੀ 'ਚ ਪੂਰਾ ਨੱਚਦੇ ਤੇ।
ਹੂੰ। ਹੂੰ। ਆਪਣੀ ਮਸਤੀ ਦੇ ਵਿੱਚ।
ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਕਿਤੇ ਪਹੁੰਚ ਗਏ ਤਾਂ ਇੱਕ ਪਿੰਡ 'ਚ ਇੱਕ ਥੰਮ ਕਹਿੰਦੇ ਸੀਗੇ, ਹੱਥ ਕਹਿੰਦੇ ਸੀਗੇ, ਘਰ ਬਣਾਇਆ ਜਾਂਦਾ ਸੀ, ਟਿਕਦੀ ਸੀ, ਉੱਥੇ ਬਿਠਾ ਕੇ ਉਹਨਾਂ ਨੂੰ ਕੋਲਡ ਡਰਿੰਕ, ਉਹੀ ਗੱਲ ਤੁਹਾਨੂੰ ਬਾਟੇ ਨਾਲ ਫੜਾਉਣਾ, ਉਹ ਬੰਦਾ ਪੀਂਦਾ, ਉਦੋਂ ਮਤਲਬ ਕੰਚ ਦੇ ਬੋਤਲਾਂ ਹੁੰਦੀਆਂ ਸੀ, ਉਹਨੂੰ ਦੇਣਾ।
ਹੂੰ। ਹਮ ਹੂੰ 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 ਜਿੱਥੇ ਬਰਾਤ ਟਿਕਦੀ ਸੀ। ਹੂੰ। ਹੂੰ।
ਉਦੋਂ ਬਾਅਦ ਦੇ ਕੇ ਉਹਨਾਂ ਨੂੰ ਠੰਡਾ, ਜਿਹਨੂੰ ਠੰਡਾ ਕਹਿੰਦੇ ਸੀਗੇ, ਬੱਤਾ ਵੀ ਕਹਿੰਦੇ ਸੀਗੇ, ਠੰਡਾ ਵੀ ਕਹਿੰਦੇ ਸੀ, ਪਿੰਡਾਂ ਦੀ ਲੈਂਗੁਏਜ ਆ।
ਹੂੰ। ਠੰਡਾ ਵੀ ਕਹਿੰਦੇ ਨੇ। ਹੂੰ।
ਜਦੋਂ ਦੇਣਾ, ਉਦੋਂ ਬਾਅਦ ਨਾਲ ਦੀ ਨਾਲ ਉਹ ਦੇ ਕੇ ਇੱਕ ਪਿੰਡ 'ਚ ਕਿਤੇ ਨੇ ਮਿੰਜੇ ਡਾਹ ਦੇਣੇ, ਉਹ ਇੱਕ ਡਾਹ ਕੇ ਉੱਥੇ ਬਰਾਤ ਦਾ ਸਵਾਗਤ ਕਰਨਾ।
ਹੂੰ।
ਫਿਰ ਇੱਕ ਵਿਚੋਲਾ ਨੇ ਆਉਣਾ, ਵਿਚੋਲੇ ਨੇ ਆ ਕੇ ਕਹਿਣਾ ਭਾਈ ਚਲੋ ਆਪਾਂ ਆਨੰਦ ਕਾਰਜ ਕਰੀਏ।
ਜੀ।
ਉਦੋਂ ਲੋਕਾਂ ਦੇ ਘਰ 'ਚ ਆਨੰਦ ਕਾਰਜ ਹੁੰਦੇ ਸੀ, ਕਿਤੇ ਕੋਈ ਖਰਚਾ ਨਹੀਂ ਹੁੰਦਾ ਸੀ।
ਹੂੰ। ਜੀ।
ਇੱਕ ਸਾਈਡ ਤੇ ਕਿਤੇ ਨਾ ਕਿਤੇ ਉਹ ਭੱਠੀ ਚੱਲ ਰਹੀ ਹੁੰਦੀ ਸੀ, ਇੱਕ ਟੈਂਟ ਲਾਇਆ, ਇੱਕ ਸਾਈਡ ਤੇ ਭੱਠੀ ਚੱਲ ਰਹੀ, ਇੱਕ ਸਾਈਡ ਤੇ ਬੰਦਾ ਆਉਂਦਾ ਸੀਗਾ।
ਹੂੰ। ਹਾਂਜੀ।
ਵਿਚੋਲਾ ਉਹਨੂੰ ਕਹਿੰਦਾ ਸੀ ਇਹ ਕੁੜੀ ਦਾ ਬਾਪੂ ਹੈ, ਇਹ ਕੁੜੀ ਦੀ ਮਾਂ ਹੈ, ਇਹ ਚਾਚੇ ਨੇ, ਫੁੱਫੜ ਨੇ।
ਹੂੰ।
ਫਿਰ ਉਹ ਇੱਕ ਮੁੰਦੀਆਂ ਪੈਂਦੀਆਂ ਸੀਗੀਆਂ, ਮਿਲਣੀ ਕਹਿੰਦੇ ਹੁੰਦੇ ਜਿਹਨੂੰ, ਉਹ ਵਿਚੋਲਾ ਹੀ ਕਰਾਉਂਦਾ ਸੀ।
ਮਿਲਣੀ। ਹੂੰ। ਜੀ।
ਜਦੋਂ ਵਿਚੋਲਾ ਦਾ ਕੰਮ ਇਹ ਸੀਗਾ, ਫਿਰ ਉਦੋਂ ਬਾਅਦ ਆਨੰਦ ਕਾਰਜ, ਫਿਰ ਉਹ ਖਾਣਾ ਉਹਨਾਂ ਨੂੰ ਮਤਲਬ ਬਰਾਤ ਨੂੰ ਇੱਕ ਸਾਈਡ ਤੇ ਟੈਂਟ ਲਾ ਕੇ ਟੇਬਲ ਤੇ ਮਿਠਾਈਆਂ ਰੱਖੀਆਂ, ਮਿਠਾਈਆਂ ਖਾਣੀਆਂ।
ਹੂੰ।
ਉਦੋਂ ਬਾਅਦ ਫਿਰ ਬਰਾਤ ਚਲੀ ਜਾਣੀ, ਮੁੰਡਾ ਫਿਰ ਉੱਥੇ ਜਾ ਕੇ ਬਹਿ ਜਾਂਦਾ।
ਹੂੰ।
ਫਿਰ ਉਹਨੂੰ ਕਹਿੰਦੇ ਚਲੋ ਜੀ ਆਪਣਾ ਪੋਰਟਰੇਟ ਕਰੋ।
ਹੂੰ।
ਪੋਰਟਰੇਟ ਮੀਨਸ ਕਿ ਤੁਸੀਂ ਉਹ ਖੇਤਾਂ 'ਚ ਹੀ ਲੈ ਜਾਂਦੇ ਤੇ ਕਿ ਚੱਲ ਕਿਤੇ, ਹਾਂ ਕਿਤੇ ਸਰਸੋਂ ਲੱਗੀ ਹੈ, ਕਿਤੇ ਕੁਛ ਲੱਗਿਆ, ਉੱਥੇ ਖੜ ਕੇ ਮੁੰਡੇ ਦੀਆਂ ਫੋਟੋਆਂ ਖਿੱਚਦੇ ਯਾਰ ਦੋਸਤ, ਇਹ ਚੀਜ਼ਾਂ ਹੋਣੀਆਂ।
ਖੇਤਾਂ ਦੇ ਵਿੱਚ ਜਾਂ ਫਿਰ ਆਮ ਘਰਾਂ ਦੇ ਵਿੱਚ। ਹੂੰ। ਫੋਟੋ। ਹਾਂਜੀ।
ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਹਿਣਾ ਚਲੋ ਜੀ ਆਨੰਦ ਕਾਰਜ ਕਰੀਏ।
ਹੂੰ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉੱਥੇ ਹੀ ਪ੍ਰਕਾਸ਼ ਕਰਾਇਆ ਜਾਂਦਾ ਸੀਗਾ ਘਰ 'ਚ ਹੀ।
ਜੀ ਜੀ।
ਉੱਥੇ ਉਹਨਾਂ ਦੀਆਂ ਲਾਵਾਂ ਲੈਤੀਆਂ ਜਾਂਦੀਆਂ ਉਹਨਾਂ ਦੀ ਹਜ਼ੂਰੀ 'ਚ।
ਹੂੰ।
ਉੱਥੇ ਹੀ ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋ ਜਾਣਾ ਤਾਂ ਉਹਨਾਂ ਨੂੰ ਸਮਾਪਤੀ ਵਾਸਤੇ ਗੁਰੂ ਘਰ ਭੇਜਿਆ ਜਾਂਦਾ, ਤਾਂ ਇੱਕ ਸਾਈਡ ਤੇ ਦੋ ਕੁਰਸੀਆਂ ਲਾਈ ਜਾਂਦੀਆਂ, ਉੱਥੇ ਉਹ ਸ਼ਗਨ ਪੈਂਦਾ, ਤਾਂ ਵੀ ਉੱਥੇ ਵਿਚੋਲੇ ਦਾ ਹੀ ਫਰਜ਼ ਦੀ ਰੋਲ ਅਦਾ ਹੁੰਦਾ ਸੀਗਾ।
ਹੂੰ। ਬਿਲਕੁਲ। ਰੋਲ ਅਦਾ ਹੁੰਦਾ ਸੀ। ਹੂੰ।
ਮਤਲਬ ਕਿਤੇ ਨਾ ਕਿਤੇ ਜਿਹੜਾ ਇੱਕ ਵਿਚੋਲਾ ਸੀਗਾ ਨਾ, ਉਹ ਰਿਸ਼ਤਿਆਂ ਨੂੰ ਅਗਰ ਕੱਲ੍ਹ ਨੂੰ ਕੋਈ ਮਤਲਬ ਲੜਾਈ ਝਗੜਾ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ ਤਾਂ ਵਿਚੋਲੇ ਨੂੰ ਹੀ ਬੁਲਾਇਆ ਜਾਂਦਾ ਕਿ ਯਾਰ ਤੂੰ ਆਹ ਕੁੜੀ ਨੂੰ ਕਿਹਾ ਕਿ ਕੁੜੀਏ ਜੋ ਗੱਲਬਾਤ ਹੋਣੀ ਹੈ, ਕੁੜੀ ਨੂੰ ਸਮਝਾਉਣਾ ਜਾਂ ਮੁੰਡੇ ਵਾਲਿਆਂ ਨੂੰ ਸਮਝਾਉਣਾ, ਵਿਚੋਲੇ ਦਾ ਬਹੁਤ ਵੱਡਾ ਰੋਲ ਹੁੰਦਾ ਸੀਗਾ।
ਹੂੰ। ਜੀ। ਹੂੰ। ਬਿਲਕੁਲ। ਤੇ ਅੱਜ ਕੱਲ ਦੇਖੋ ਜਿੱਦਾਂ ਜਿੱਦਾਂ ਸਮਾਂ ਚੇਂਜ ਹੁੰਦਾ ਜਾ ਰਿਹਾ, ਵਿਚੋਲਿਆਂ ਦੀ ਹਾਲਾਂਕਿ ਅਹਿਮੀਅਤ ਹੈ ਉਨੀ ਨਹੀਂ ਹੈ ਪਰ ਜਿੰਨੀ ਪਹਿਲਾਂ ਸੀ। ਕੀ ਲੱਗਦਾ ਹੈ, ਜਿੱਦਾਂ ਕਿ ਤੁਸੀਂ ਵੀ ਦੱਸਿਆ ਕਿ ਵਿਆਹਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਸੀ, ਤੇ ਅੱਜ ਕੱਲ ਵਿਆਹ ਵੀ ਬਹੁਤ ਖਰਚੀਲੇ ਹੋ ਗਏ। ਜਿੱਦਾਂ ਤੁਸੀਂ ਦੱਸਿਆ ਹੈ ਕਿ ਘਰਾਂ ਦੇ ਵਿੱਚ ਜਿਹੜੀ ਲਾਵਾਂ ਹੋ ਜਾਂਦੀਆਂ ਸੀ, ਪਰ ਅੱਜ ਕੱਲ ਕੀ ਹੈ ਕਿ ਆਪਾਂ ਗੁਰਦੁਆਰਿਆਂ ਦੇ ਵਿੱਚ ਜਾਂਦੇ ਹਾਂ ਤੇ ਕਈ ਲੋਕ ਪੈਲਸਾਂ ਦੇ ਵਿੱਚ ਬਹੁਤ ਵੱਡੇ ਜਿਹੜੇ ਰਿਜ਼ੋਰਟ ਨੇ ਉਹ ਬੁੱਕ ਕਰਵਾ ਲੈਂਦੇ ਨੇ। ਅੱਜ ਕੱਲ ਜਿਹੜੇ ਵਿਆਹ ਸ਼ਾਦੀ ਆ ਉਹ ਵੀ ਬਹੁਤ ਜ਼ਿਆਦਾ ਖਰਚੀਲੇ ਹੋ ਗਏ ਨੇ।
ਦੇਖੋ ਗੱਲ ਇਹ ਹੈ ਕਿ ਅੱਜ ਕੱਲ੍ਹ ਦੀ ਪੀੜ੍ਹੀ ਹੈ ਨਾ, ਉਹ ਦਿਖਾਵੇ ਵਾਲੀ ਜ਼ਿੰਦਗੀ ਜ਼ਿਆਦਾ ਜੀ ਰਹੀ ਹੈ।
ਹੂੰ। ਜ਼ਿਆਦਾ ਜੀ ਰਹੀ ਹੈ ਜੀ।
ਅਤੇ ਕੁਛ ਵਿਚੋਲੇ, ਉਹੀ ਮੈਂ ਕਿਹਾ, ਦੇਖੋ ਵਿਚੋਲੇ ਅੱਜ ਵੀ ਨੇ।
ਹੂੰ।
ਵਿਚੋਲਿਆਂ ਦਾ ਬਸ ਇਹ ਹੈ ਕਿ ਹੁਣ ਤੁਸੀਂ ਦੇਖੋ ਨਾ, ਐਪ ਵੀ ਵਿਚੋਲਪਣਾ ਦਾ ਕੰਮ ਕਰਦੀ ਹੈ। ਪੰਜਾਬੀ ਮੈਟਰੋਮਨੀ ਆ ਗਈ ਜਾਂ ਇੱਕ ਹੋਰ ਦੋ ਐਪਾਂ ਆ ਗਈਆਂ।
ਜੀ, ਮੈਟਰੋਮਨੀ ਐਪ। ਹੂੰ।
ਕੁਛ ਲੋਕ ਤੁਸੀਂ ਕਹਿੰਦੇ ਲਵ ਮੈਰਿਜ ਦਾ ਜ਼ਿਆਦਾ ਆ ਗਿਆ, ਆਪ ਹੀ ਦੇਖ ਲਿਆ, ਆਪ ਹੀ ਰੱਖ ਲਿਆ।
ਹੂੰ।
ਪਰ ਜਿਹੜੀ ਗੱਲ ਮੈਰਿਜ ਦੀ ਆ ਜਾਂਦੀ ਹੈ, ਮੈਰਿਜ ਤੋਂ ਬਾਅਦ ਤੁਸੀਂ ਕਹਿੰਦੇ ਖਰਚੇ ਵਧਾ ਲਏ, ਹੋਟਲਾਂ ਦਾ ਖਰਚ ਮਤਲਬ ਆ ਗਿਆ।
ਹੂੰ।
ਉਹ ਕਿਤੇ ਨਾ ਕਿਤੇ ਹੁਣ ਕੁੜੀ ਬੰਦਾ ਕਿਸੇ ਨਾਲ ਗੱਲ ਨਹੀਂ ਕਰਦਾ, ਉਹ ਅਗਲਾ ਹੁਣ ਡਾਇਰੈਕਟ ਹੀ ਕਹਿਣ ਲੱਗ ਗਏ।
ਜੀ। ਹੂੰ।
ਸਾਡੇ ਮੁੰਡੇ ਕੁੜੀ ਦੇ ਜਦੋਂ ਆਪਾਂ ਮਿਲਣੀ ਦੇਖ ਦਿਖਾਈਆ ਹੁੰਦਾ, ਉਹ ਉਹਦੀ ਗੱਲ ਖੋਲ੍ਹ ਲੈਂਦੇ ਨੇ ਕਿ ਜੀ ਸਾਡੀ ਜਿਹੜੀ ਬਰਾਤ, ਮੁੰਡੇ ਕਹਿਣਗੇ ਸਾਡੀ ਬਰਾਤ ਆ ਜਿਹੜੀ ਇੰਨੇ ਬੰਦਿਆਂ ਦੀ ਆਏਗੀ ਅਤੇ ਸਾਡੀ ਸੇਵਾ ਪਾਣੀ ਵਧੀਆ ਹੋਣੀ ਚਾਹੀਦੀ ਹੈ।
ਜੀ। ਹੂੰ।
ਕੁੜੀ ਵਾਲਿਆਂ ਦੀ ਡਿਮਾਂਡ ਜਿਹੜੀ ਹੁੰਦੀ ਹੈ ਉਹ ਮੌਕੇ 'ਤੇ ਹੁੰਦੀ ਹੈ ਕਿ ਅਸੀਂ ਇੰਨਾ ਦੇ ਸਕਦੇ ਹਾਂ, ਆਹ ਕੁਛ ਸਾਡੇ ਕੋਲ ਹੈ, ਪੋਜੀਸ਼ਨ ਦੇ ਹਿਸਾਬ ਨਾਲ।
ਪੋਜੀਸ਼ਨ ਦੇ ਹਿਸਾਬ ਹੂੰ।
ਫਿਰ ਜਦੋਂ ਮੈਰਿਜ ਦੀ ਗੱਲ ਆਉਂਦੀ ਹੈ ਕਿੱਥੇ ਕਰਨਾ, ਉਦੋਂ ਲੋਕ ਡਿਸਾਈਡ ਕਰਦੇ ਨੇ ਕਿ ਅਸੀਂ ਆਹ ਪੈਲੇਸ 'ਚ ਕਰ ਰਹੇ ਹਾਂ, ਉੱਥੇ ਕੀ ਖਰਚਾ ਕਰਨਾ, ਕਿੰਨਾ ਪੈਸਾ ਲਾਉਣਾ ਹੈ। ਉਹ ਕੁੜੀ ਵਾਲੇ ਆਪਣੇ ਪੋਜੀਸ਼ਨ ਦੇਖ ਕੇ ਜਾਂ ਇੱਕ ਜਿਹੜੀ ਕੁੜੀ ਜਿੱਥੇ ਆਪਾਂ ਰਿਸ਼ਤਾ ਕਰਨੇ ਆ, ਉਹ ਕੁੜੀ ਦਾ ਰਿਸ਼ਤਾ ਕਿੱਥੇ ਕਰ ਰਹੇ ਹਾਂ, ਉਹਦਾ ਸਟੈਂਡਰਡ ਕੀ ਹੈ, ਉਹ ਅੱਛੇ ਖਾਨਦਾਨ ਵਾਲਾ, ਪ੍ਰੋਪਰਟੀ ਅੱਛੀ ਹੈ, ਤਾਂ ਸਾਨੂੰ ਇਹ ਲੱਗਦਾ ਕਿ ਅਸੀਂ ਉਹਦੇ ਲੈਵਲ ਜਿੰਨਾ ਹੀ ਖਰਚਾ ਕਰੀਏ।
ਹੂੰ। ਹੂੰ। ਇਹ ਸਾਰੀਆਂ ਚੀਜ਼ਾਂ। ਹੂੰ। ਬਿਲਕੁਲ ਜੀ, ਬਿਲਕੁਲ।
ਉਹ
ਹਾਲਾਂਕਿ ਇਹ ਚੀਜ਼ ਤਾਂ ਤੁਸੀਂ ਵਧੀਆ ਦੱਸੀ ਹੈ ਇੱਥੇ ਕਿ ਦੇਖੋ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਤੇ ਅੱਜ ਕੱਲ੍ਹ ਦੇ ਜਿਹੜੇ ਪਰਿਵਾਰ ਵੀ ਨੇ, ਕਿਤੇ ਨਾ ਕਿਤੇ ਲੋਕ ਦਿਖਾਵਾ ਜ਼ਿਆਦਾ ਕਰਦੇ ਨੇ। ਪਹਿਲਾਂ ਕੀ ਹੁੰਦਾ ਸੀ ਕਿ ਜਿੱਦਾਂ ਤੁਸੀਂ ਦੱਸਿਆ ਕਿ ਆਪਣੀ ਮਸਤੀ ਦੇ ਵਿੱਚ ਜਾਂਦੇ ਸੀ, ਜੇਕਰ ਬਰਾਤ ਵੀ ਜਾ ਰਹੀ ਹੈ, ਤੇ ਅੱਜ ਕੱਲ੍ਹ ਦੇਖੋ ਜੇਕਰ ਬਰਾਤਾਂ ਵੀ ਜਾਂਦੀਆਂ ਨੇ ਤਾਂ ਲੋਕ ਸੋਚਦੇ ਨੇ ਕਿ ਗੱਡੀਆਂ ਦੇ ਵਿੱਚ ਆਉਣ। ਤਾਂ ਪਹਿਲਾਂ ਦੇ ਜ਼ਮਾਨੇ ਤੇ ਹੁਣ ਦੇ ਜ਼ਮਾਨੇ 'ਚ ਜ਼ਮੀਨ ਆਸਮਾਨ ਦਾ ਅੰਤਰ ਇਹ ਜਿਹੜਾ ਪੈਦਾ ਹੋਇਆ, ਮੈਨੂੰ ਲੱਗਦਾ ਇਹ ਵੀ ਕਿਤੇ ਨਾ ਕਿਤੇ ਆਪਣੇ ਇਨਸਾਨਾਂ ਦੇ ਕਰਕੇ ਹੀ ਪੈਦਾ ਹੋਇਆ।
ਬਿਲਕੁਲ। ਦੇਖੋ, ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਆਪਣੇ ਨਾਨਕੇ ਜਦੋਂ ਜਾਣਾ, ਮੇਰੇ ਮਾਮਿਆਂ ਦੇ ਮੁੰਡਿਆਂ ਦੇ ਮੈਰਿਜਾਂ ਹੋਈਆਂ, ਮੈਨੂੰ ਥੋੜ੍ਹਾ ਥੋੜ੍ਹਾ ਯਾਦ ਹੈ ਕਿ ਜਦੋਂ ਅਸੀਂ ਜਾਣਾ ਤਾਂ ਉੱਥੇ ਸਾਰੇ ਛੋਟੇ ਛੋਟੇ ਬੱਚੇ ਇਕੱਠੇ ਹੋ ਜਾਣਾ, ਮਾਮੇ, ਚਾਚੇ, ਤਾਏ, ਭੂਆ, ਅੱਗੇ ਉਹਨਾਂ ਦੇ ਰਿਸ਼ਤੇਦਾਰ, ਸਾਡੇ ਰਿਸ਼ਤੇਦਾਰ, ਮਤਲਬ ਉੱਥੇ ਜਿੱਥੇ ਜਾਣਾ ਉੱਥੇ 50-50 ਬੱਚੇ ਇਕੱਠੇ ਹੋ ਜਾਣਾ, 50-50 ਬੰਦੇ ਇਕੱਠੇ, ਦੁੱਖ ਸੁੱਖ ਦੀ ਗੱਲ ਕਰਨੀ।
ਹੂੰ। ਜੀ। ਹੂੰ। ਜੀ। ਇਕੱਠੇ ਹੋ ਜਾਣੇ। ਹੂੰ।
ਅੱਗੇ ਰਿਸ਼ਤੇ, ਅੱਗੇ ਦੂਰ ਦੂਰ ਦੇ ਰਿਸ਼ਤੇ ਜਦੋਂ ਹੋਣਾ, ਸਾਨੂੰ ਪਤਾ ਚੱਲਦਾ ਕਿ ਫਲਾਣੇ ਦੇ ਘਰ ਕੀ ਹੋ ਰਿਹਾ, ਫਲਾਣੇ ਦੀ ਕੁੜੀ ਕਿੱਥੇ ਵਿਆਹੀ ਵੀ ਹੈ। ਪਿੰਡ ਵਾਲਿਆਂ ਨੂੰ ਪਤਾ ਹੁੰਦਾ ਸੀ ਕਿ ਫਲਾਣੇ ਦੀ ਕੁੜੀ ਕਿਹੜੇ ਕਿਹੜੇ ਪਿੰਡ 'ਚ ਵਿਆਹੀ ਵੀ ਹੈ, ਸਾਰਾ ਪਤਾ ਹੁੰਦਾ ਸੀ।
ਹੂੰ।
ਔਰ ਉੱਥੇ ਜਦੋਂ ਵਿਆਹ ਹੋਣਾ, ਜਦੋਂ ਮਿੰਜੇ ਇਕੱਠੇ ਕਰਨਾ ਜਾਂ ਕੋਈ ਖਾਣ ਪੀਣ ਦਾ ਕਰਨਾ, ਇੱਕ ਪਿਆਰ ਮੁਹੱਬਤ ਪਿੰਡ ਦੇ ਲੋਕ ਹੀ ਇਕੱਠੇ ਕਰਕੇ ਕਰ ਲੈਂਦੇ ਗੁਆਂਢ ਗੁਆਂਢ 'ਚ। ਕਿਤੇ ਗੁਆਂਢ ਦੇ ਮੁੰਡਿਆਂ ਨੇ ਖਾਣਾ ਪੀਣ ਵਾਸਤੇ ਇੱਕ ਭੱਠੀ ਹੁੰਦੀ ਸੀਗੀ, ਭੱਠੀ ਰਾਤ ਨੂੰ ਸਬਜ਼ੀ ਤਿਆਰ ਕਰਨੀ ਹੈ, ਲੱਡੂ ਤਿਆਰ ਕਰਨੇ, ਗੁਲਾਬ ਜਾਮਣਾ, ਕਿਤੇ ਨਾ ਕਿਤੇ ਇੱਕ ਉਹ ਚੀਜ਼ ਸੀਗੀ।
ਹੂੰ। ਜੀ। ਹੂੰ।
ਅਤੇ ਨਾਲ ਨਾਲ ਖੁਦ ਤਿਆਰ ਹੁੰਦੀਆਂ ਸੀਗੀਆਂ।
ਪਹਿਲਾਂ ਮਿਠਾਈਆਂ ਵੀ ਘਰਾਂ ਦੇ ਵਿੱਚ ਤਿਆਰ ਹੁੰਦੀ ਸੀ। ਹੂੰ।
ਉਦੋਂ ਕੋਈ ਹਲਵਾਈ ਨਹੀਂ ਲੱਗਦਾ ਸੀਗਾ, ਜੇ ਹਲਵਾਈ ਲੈ ਕੇ ਆਉਣਾ ਤਾਂ ਕਿਤੇ ਨਾ ਕਿਤੇ ਲੋਕਾਂ ਨੂੰ, ਹੁਣ ਵੇਟਰ ਦਾ ਕੰਮ ਨਹੀਂ ਸੀਗਾ ਉਦੋਂ।
ਹੂੰ। ਘਰ ਦੇ ਮੁੰਡੇ ਹੀ ਆਪ ਕਰ ਲੈਂਦੇ ਸੀ।
ਉਦੋਂ ਵੇਟਰ ਨਹੀਂ ਹੁੰਦੇ ਸੀ, ਮੁੰਡੇ ਹੀ ਆਪੇ ਕੰਮ ਕਰਦੇ ਸੀਗੇ, ਉੱਥੋਂ ਕੋਈ ਸ਼ਰਮ ਨਹੀਂ ਮੰਨਦਾ ਸੀਗਾ।
ਹਾਂਜੀ। ਹੂੰ।
ਅਤੇ ਉਸ ਤੋਂ ਬਾਅਦ ਕਿਹਾ ਕਿ ਇੱਕ ਪਿਆਰ ਮੁਹੱਬਤ ਦੀ ਜਿਹੜਾ ਜਦੋਂ ਇਕੱਠੇ ਹੋਣਾ, ਸਾਰੇ ਰਿਸ਼ਤੇਦਾਰਾਂ ਨੇ ਦੁੱਖ ਸੁੱਖ ਦੀ ਗੱਲ ਕਰਨੀ, ਇੱਕ ਦਿਨ ਪਹਿਲਾਂ ਜਾਣਾ, ਫਿਰ ਉੱਥੇ ਵਿਆਹ ਵੀ ਹੋਣਾ, ਵਿਆਹ ਤੋਂ ਅਗਲੇ ਦਿਨ ਵੀ ਰਹਿ ਜਾਣਾ।
ਹੂੰ
ਹੁਣ ਕੀ ਹੈ ਕਿ ਜਿਹੜੇ ਜਿਹੜੇ ਵਿਆਹ ਆ ਗਏ, ਤੁਸੀਂ ਦੇਖਿਆ ਹੋਣਾ ਵਿਆਹ ਤੋਂ ਪਹਿਲਾਂ ਤੁਸੀਂ ਗੱਲ ਕਹੀ ਕਿ ਹੁਣ ਬੰਦੇ ਇਕੱਠੇ ਹੋ ਜਾਣਾ ਉੱਥੇ ਵਿਆਹ 'ਤੇ, ਗੱਡੀਆਂ ਦਾ ਆ ਕੇ ਆਉਣਾ, ਗੱਡੀ ਵੀ ਕਿੰਨੇ ਮਿੰਟ ਲੱਗਦੀ ਹੈ।
ਹੂੰ
ਜੇ ਕਹਿੰਦੇ ਵੀ ਵਿਆਹ ਹੈ, ਕਿੱਥੇ ਆ? ਵੀ ਫਲਾਣੇ ਹੋਟਲ 'ਚ। ਚੱਲ ਠੀਕ ਹੈ, ਮੈਂ 10 ਵਜੇ ਜਾਵਾਂਗੇ। ਦੋ ਚਾਰ ਗੱਡੀਆਂ ਆ ਜਾਂਦੀਆਂ ਨੇ, ਕੋਈ ਆਪਣੀ ਗੱਡੀ ਲੈ ਕੇ, ਸਾਧਨ ਦੇ ਹਿਸਾਬ ਨਾਲ।
ਹੂੰ
ਫਿਰ ਆਪਾਂ ਉੱਥੇ ਦੇਖਾਂਗੇ ਬੰਦਾ ਕਿਹੜਾ ਕਿਹੜਾ ਬੈਠਾ।
ਜੀ ਜੀ।
ਉੱਥੇ ਆਪਾਂ ਬੰਦੇ ਨੂੰ ਅਟੈਂਡ ਕਰਾਂਗੇ, ਗੱਲਬਾਤ ਕਰਾਂਗੇ।
ਹੂੰ
ਮੁੰਡੇ ਵਾਲੇ ਕਿਤੇ ਹੋਰ ਆਨੰਦ ਕਾਰਜ ਕਰਨਗੇ, ਗੁਰਦੁਆਰਾ ਲੱਭਦੇ ਹੁੰਦੇ ਨੇ, ਉਹ ਆਉਣਗੇ, ਤਦ ਤੱਕ ਬੰਦਾ ਇੰਨੇ ਖਾ ਪੀ ਲੈਂਦਾ।
ਹੂੰ
ਅੱਜ ਕੱਲ੍ਹ ਕੋਈ ਗੱਲ ਨਹੀਂ ਕਰਦਾ, ਉਹਨੂੰ ਇਹ ਨਹੀਂ ਪਤਾ ਕਿ ਦੂਜੇ ਟੇਬਲ 'ਤੇ ਕੌਣ ਬੈਠਾ ਹੈ ਜਾਂ ਮੇਰਾ ਰਿਸ਼ਤੇਦਾਰ ਚੌਥੇ ਟੇਬਲ 'ਤੇ ਕੌਣ ਬੈਠਾ, ਕੋਈ ਨਹੀਂ ਸਰ ਇਹਨਾਂ ਪਤਾ ਲੱਗਦਾ।
ਹੂੰ
ਹੋਰ ਵੀ ਕੀ ਹਾਲ ਹੈ, ਮਿਲੇ ਜੁਲੇ।
ਤੇ ਅੱਜ ਕੱਲ ਇਹ ਚੀਜ਼ ਵੀ ਹੈ ਕਿ ਦੇਖੋ, ਲੋਕ ਦਿਖਾਵੇ ਦੀ ਵੀ ਆਪਾਂ ਵਿੱਚ ਗੱਲ ਕਰ ਰਹੇ ਹਾਂ ਕਿ ਅੱਜ ਕੱਲ ਬਹੁਤ ਸਾਰੀ ਚੀਜ਼ਾਂ ਸਟੈਂਡਰਡ ਦੇ ਹਿਸਾਬ ਨਾਲ ਹੋਣ ਲੱਗ ਗਈਆਂ ਨੇ। ਤੇ ਅੱਜ ਕੱਲ ਕੀ ਹੈ ਕਿ ਜੇਕਰ ਕਿਸੇ ਦੇ ਘਰ ਵਿਆਹ ਵੀ ਜਾਣਾ ਹੈ, ਹਾਲਾਂਕਿ ਇਹ ਮੈਂ ਆਪਣੇ ਖੁਦ ਦੇ ਪਰਿਵਾਰ ਤੋਂ ਵੀ ਤੁਹਾਨੂੰ ਦੱਸ ਰਹੀ ਹਾਂ ਕਿ ਜਿੱਦਾਂ ਜੇਕਰ ਕੋਈ ਵਿਆਹ ਆਉਂਦਾ ਤਾਂ ਆਪਣੇ ਹੁਣ ਕਹਿੰਦੇ ਨੇ ਕਿ ਚਲੋ ਖਾ ਪੀ ਕੇ ਹੀ ਵਾਪਿਸ ਆਉਣਾ ਹੈ, ਤਾਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ। ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਜਿਹੜੇ ਜੇਕਰ ਆਪਣੇ ਗਵਾਂਢ 'ਚ ਵੀ ਕੋਈ ਵਿਆਹ ਸੀ ਤਾਂ ਗਵਾਂਢੀਆਂ ਦੇ ਨਾਲ ਵੀ ਰਿਸ਼ਤਾ ਜਿਹੜਾ ਸੀ ਉਹ ਮੈਨੂੰ ਲੱਗਦਾ ਹੈ ਕਿ ਘੱਟ ਨਹੀਂ ਸੀ, ਕਿ ਇੱਥੇ ਜਿਹੜੇ ਗਵਾਂਢੀ ਵੀ ਸੀ ਆਪਾਂ ਉਹਨਾਂ ਦੇ ਵਿਆਹਾਂ ਨੂੰ ਵੀ ਬਹੁਤ ਇੰਜੋਏ ਕਰਦੇ ਸੀ। ਕਈ ਵਾਰ ਅੱਜ ਦੇ ਜ਼ਮਾਨੇ 'ਚ ਆਪਾਂ ਨੂੰ ਇਹ ਨਹੀਂ ਪਤਾ ਹੋਏਗਾ ਕਿ ਸਾਡੇ ਘਰ ਦੇ ਨਾਲ ਜਾਂ ਆਸ-ਪਾਸ ਜਾਂ ਪਿੱਛੇ ਕੌਣ ਰਹਿ ਰਿਹਾ ਹੈ। ਤੇ ਪਹਿਲਾਂ ਕੀ ਸੀ ਕਿ ਗਵਾਂਢੀਆਂ ਦੇ ਜਿਹੜੇ ਰਿਸ਼ਤੇਦਾਰ ਸੀ, ਲੋਕ ਉਹਨਾਂ ਨੂੰ ਵੀ ਜਾਣਦੇ ਸੀ।
ਬਿਲਕੁਲ, ਦੇਖੋ ਗੱਲ ਉਹੀ ਹੈ ਕਿ ਪਿਆਰ ਮੁਹੱਬਤ ਕਿੱਥੋਂ ਵੱਧਦਾ ਹੈ?
ਹੂੰ
ਪਿਆਰ ਮੁਹੱਬਤ ਇੱਥੇ ਵੱਧਦਾ ਹੈ ਕਿ ਤੁਹਾਨੂੰ ਟਾਈਮ ਕਿੰਨਾ ਮਿਲ ਰਿਹਾ, ਪਲੱਸ ਤੁਸੀਂ ਇੱਕ ਦੂਜੇ ਨੂੰ ਇੱਜ਼ਤ ਕਿੰਨੀ ਦੇ ਰਹੇ ਹੋ।
ਜੀ। ਹੂੰ
ਜਦੋਂ ਆਪਾਂ ਘਰੇ ਹੁਣ ਅਖੰਡ ਪਾਠ ਰਖਾ ਲੈਂਦੇ ਹਾਂ ਜਾਂ ਕੋਈ ਮਰਗਤ ਹੋ ਜਾਂਦੀ ਹੈ, ਦੇਖੋ ਇਕੱਠ ਉੱਥੇ ਵੀ ਹੋ ਜਾਂਦਾ।
ਹੂੰ ਜੀ।
ਲੋਕ ਆਉਂਦੇ ਨੇ ਕਿ ਫਲਾਣੇ ਦੇ ਅੱਜ ਮਰਗਤ ਹੋ ਗਈ, ਡੈਥ ਹੋਈ ਹੈ, ਚਲੋ ਆਪਾਂ ਉਹਦੇ ਕੋਲ 2 ਮਿੰਟ ਅਫਸੋਸ ਮਨਾਉਣ ਵਗ ਜਾਈਏ।
ਹੂੰ
ਉਦੋਂ ਤਾਂ ਬੰਦਾ ਆ ਜਾਂਦਾ, ਪਰ ਜਦੋਂ ਵਿਆਹ ਸ਼ਾਦੀ ਦੀ ਗੱਲ ਹੈ, ਉਦੋਂ ਕੋਈ ਉਹ ਬੰਦਾ ਹੁੰਦਾ ਜਿਹੜਾ ਕਹਿੰਦਾ ਮੇਰੇ ਅੱਜ ਘਰੇ ਵਿਆਹ ਸ਼ਾਦੀ ਆ, ਭਾਈ ਤੇਰੀ ਵੀ ਕੁੜੀ ਆ ਜਾਂ ਤੇਰਾ ਵੀ ਮੁੰਡਾ ਹੈ, ਆਪਾਂ ਇੱਕ ਪਰਿਵਾਰ ਦੇ ਹਾਂ ਜਾਂ ਇੱਕ ਮੁਹੱਲੇਦਾਰ ਆ।
ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਇਹ ਹੈ ਕਿ ਉਸ ਜ਼ਮਾਨੇ 'ਚ ਰਿਸ਼ਤੇਦਾਰ ਜਦ ਬੁਲਾਉਣੇ ਬੜੇ ਔਖੇ ਸੀ, ਨਾ ਤਾਂ ਫੋਨ ਬਹੁਤ ਘੱਟ ਹੁੰਦੇ ਸੀਗੇ, ਚਿੱਠੀ ਮੱਤਰ ਦੇ ਨਾਲ ਬੰਦਾ ਬੁਲਾਇਆ ਜਾਂਦਾ ਸੀ।
ਹੂੰ ਚਿੱਠੀਆਂ ਭੇਜੀਆਂ ਜਾਂਦੀਆਂ ਸੀ, ਕਾਰਡ ਭੇਜੇ ਜਾਂਦੇ ਸੀ।
ਉਦੋਂ ਜਿਹੜਾ ਗਵਾਂਢੀ ਹੈ ਨਾ, ਉਹ ਹੀ ਤੁਹਾਡਾ ਭਾਈਆਂ ਤੋਂ ਵੱਧ ਰਿਸ਼ਤਾ ਹੁੰਦਾ ਸੀ।
ਹੂੰ ਹੂੰ ਹੂੰ
ਅਸੀਂ ਆਪਣੇ ਆਪ ਜਿਹੜੇ ਬਜ਼ੁਰਗਾਂ ਦੀਆਂ ਉਹਨਾਂ ਨੂੰ ਚਾਚੀਆਂ ਤਾਈਆਂ ਕਹਿੰਦੇ ਸੀ।
ਜੀ।
ਉਹ ਖੂਨ ਕਹਿੰਦੇ ਨਾ ਕਿ ਖੂਨ ਹੁੰਦਾ ਰਿਸ਼ਤੇ ਦਾ, ਉਹ ਤੋਂ ਵੀ ਇੰਨਾ, ਜਦ ਕਿ ਸਾਡਾ ਖੂਨ ਦਾ ਰਿਸ਼ਤਾ ਨਹੀਂ, ਪਰ ਉਹ ਰਿਸ਼ਤਾ ਇੰਨਾ ਸਾਡਾ ਗੂੜਾ ਸੀ, ਇੱਜ਼ਤ ਸੀ।
ਹਾਂਜੀ। ਹੂੰ ਹੂੰ
ਸਾਡੀਆਂ ਧੀਆਂ ਭੈਣਾਂ ਬੱਚੇ ਇਕੱਠੇ ਖੇਡਦੇ ਸੀ, ਕਦੇ ਕਿਸੇ ਦੇ ਦਿਮਾਗ 'ਚ ਕੋਈ ਗਲਤ ਚੀਜ਼ ਨਹੀਂ ਆਉਣੀ।
ਹੂੰ
ਅਗਰ ਕਿਸੇ ਦਾ ਬਜ਼ੁਰਗ ਉੱਥੋਂ ਨਿਕਲ ਗਿਆ, ਜਿੰਨੀਆਂ ਸਾਡੀਆਂ ਬਹੂ ਰਾਣੀਆਂ ਆਉਂਦੀਆਂ ਸੀਗੀਆਂ, ਸਾਡੀਆਂ ਧੀਆਂ ਭੈਣਾਂ ਆਉਂਦੀਆਂ, ਉਹ ਸਰ 'ਤੇ ਚੁੰਨੀਆਂ ਰੱਖਦੀਆਂ ਸੀ।
ਹੂੰ ਇੱਜ਼ਤ ਹੁੰਦੀ ਸੀ,
ਇਹ ਇੰਨਾ, ਹਾਂ, ਇੱਜ਼ਤ ਸੀ ਤੇ ਡਰ ਸੀ ਕਿ ਮੈਨੂੰ ਇਹ ਨਾ ਕਹਿ ਦੇ ਕਿ ਤੂੰ ਕੁੜੀ ਇਹ ਕਰਦਾ ਕੀ ਹੈ।
ਡਰ ਵੀ ਸੀ। ਹੂੰ ਹੂੰ
ਪਿੰਡ 'ਚ ਅਗਰ ਕੋਈ ਸਿਆਣਾ ਹੈ, ਮੈਨੂੰ ਇੰਨਾ ਯਾਦ ਆ ਕਿ ਮੇਰੇ ਮਾਮੇ ਜਦੋਂ ਕਿਤੇ ਆਉਣਾ, ਪਿੰਡ ਦੀਆਂ ਜਿਹੜੀਆਂ ਬਹੂ ਰਾਣੀਆਂ ਹੋਣੀਆਂ ਜਾਂ ਨੂੰਹਾਂ ਹੋਣੀਆਂ ਜਾਂ ਧੀਆਂ ਹੋਣੀਆਂ, ਅਗਰ ਉਹ ਪਿੰਡ ਆ ਕੇ ਕਿਤੇ ਉਹ ਦੂਰ ਤੋਂ ਦੇਖ ਲੈਂਦੀਆਂ ਕਿ ਫਲਾਣਾ ਬੰਦਾ ਆ ਰਿਹਾ, ਉਹ ਐ ਡਰ ਜਾਂਦੀਆਂ ਕਿ ਯਾਰ ਪਤਾ ਨਹੀਂ ਕੀ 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 ਹੋ ਗਿਆ।
ਹੂੰ ਹੂੰ ਹੂੰ
ਅਗਰ ਉਹ ਸ਼ਹਿਰ 'ਚ ਵਿੱਚ ਵੀ ਦੇਖ ਲੈਂਦੀਆਂ ਕਿ ਹਾਏ ਹਾਏ, ਇਹਨੇ ਸਾਨੂੰ ਸ਼ਹਿਰ 'ਚ ਦੇਖ ਲਿਆ, ਹੁਣ ਇਹ ਸਾਨੂੰ ਪੁੱਛਣਗੇ ਕਿ ਉੱਥੇ ਕਰਨ ਕੀ ਗਈਆਂ ਤੁਸੀਂ। ਮਤਲਬ ਇੰਨਾ ਡਰ ਸੀ ਔਰ ਇੱਜ਼ਤ ਵੀ ਸੀ। ਉਹ ਇਹ ਨਹੀਂ ਸੀ ਕਿ ਡਰ ਸੀ। ਹੁਣ ਤਾਂ ਡਰ ਦਾ ਮਾਹੌਲ ਹੋਰ ਗੱਲ ਹੈ, ਇੱਕ ਰਿਸਪੈਕਟ ਹੈ, ਉਹ ਇੱਕ ਅਲੱਗ ਹੁੰਦੀ ਸੀ।
ਹੂੰ
ਔਰ ਇੱਕ ਗੱਲ ਇਹ ਸੀ ਕਿ ਤੁਸੀਂ ਕਿਸੇ ਦੀ ਪਿੰਡ, ਹੁਣ ਵੀ ਕਈ ਜਗ੍ਹਾ ਹੈ ਕਿ ਪਿੰਡ ਦਾ ਵਿਆਹ ਪਿੰਡ 'ਚ ਨਹੀਂ ਮੁੰਡੇ ਦੀ ਹਿੰਮਤ ਹੁੰਦੀ ਕਿ ਮੈਂ ਪਿੰਡ ਦੀ ਕੁੜੀ ਨੂੰ ਛੇੜ ਦੂੰਗਾ ਜਾਂ ਪਿੰਡ ਦੀ ਕੁੜੀ ਨਾਲ ਮੈਂ ਲਵ ਕਰ ਦੂੰਗਾ, ਇਹ ਕੁਝ ਨਹੀਂ ਹੁੰਦਾ ਸੀ। ਉਹ ਇਹ ਸਮਝਦੇ ਸੀ ਕਿ ਮੇਰੇ ਮੁਹੱਲੇ ਦੀ ਕੁੜੀ ਹੈ ਜਿਹੜੀ, ਉਹ ਮੇਰੀ ਭੈਣ ਹੈ।
ਹੂੰ ਜੀ।
ਜਿਹੜੇ ਪਿੰਡ ਦੀਆਂ ਕੁੜੀਆਂ ਨੇ ਉਹ ਮੇਰੀ ਇੱਕ ਭੈਣ ਨੇ, ਵੀਰੇ ਦਾ ਇੱਕ ਰਿਸ਼ਤਾ ਹੈ। ਉਹ ਇੰਨੀ ਇੱਜ਼ਤ ਕਰਦੇ ਸੀਗੇ ਪੁੱਛੋ ਹੀ ਨਾ।
ਆਪਣੇ ਆਂਢੀ ਗੁਆਂਢੀਆਂ ਦੇ ਵੀ ਦੇਖੋ ਕਿਤੇ ਨਾ ਕਿਤੇ, ਜਿੱਦਾਂ ਕਿ ਤੁਸੀਂ ਵੀ ਗੱਲ ਕੀਤੀ ਹੈ ਕਿ ਚਾਚਾ, ਤਾਇਆ ਅਜਿਹੇ ਵਰਡਸ ਕਹਿ ਕੇ ਜੋ ਕਿ ਰਿਸ਼ਤੇ ਨਾਤਿਆਂ ਦੇ ਨਾਲ ਜੁੜੇ ਹੁੰਦੇ ਨੇ, ਅਜਿਹੇ ਵਰਡਸ ਦੇ ਨਾਲ, ਅਜਿਹੇ ਸ਼ਬਦਾਂ ਦੇ ਨਾਲ ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ ਸੀ, ਬੁਲਾਇਆ ਜਾਂਦਾ ਸੀ। ਪਰ ਅੱਜ ਕੱਲ੍ਹ ਕੀ ਹੈ, ਅੰਕਲ ਆਂਟੀ ਜਿਹੜੇ ਵਰਡਸ ਨੇ ਇਹਨਾਂ ਨੇ ਜਗ੍ਹਾ ਲੈ ਲਈ ਹੈ। ਕੀ ਲੱਗਦਾ ਕਿ ਇਹ ਜਿਹੜੇ ਸਮੇਂ ਦੇ ਨਾਲ ਨਾਲ ਆਪਾਂ ਚੀਜ਼ਾਂ ਦੇ ਵਿੱਚ ਬਦਲਾਵ ਦੇਖੇ ਨੇ, ਕੀ ਇਹ ਰਿਸ਼ਤਿਆਂ ਨੂੰ ਥੋੜਾ ਦੂਰ ਖਿੱਚ ਰਹੇ ਨੇ?
ਦੇਖੋ ਗੱਲ ਇਹ ਕਿ ਮਾਸ਼ੋ, ਗੱਲ ਇਹ ਕਿ ਰਿਸ਼ਤੇ ਦੂਰ ਕਿਉਂ ਹੋਏ?
ਹੂੰ
ਆਪਾਂ ਕਰ ਰਹੇ ਹਾਂ ਜਾਂ ਰਿਸ਼ਤੇ ਆਪ ਦੂਰ ਹੋ ਰਹੇ ਨੇ?
ਹੂੰ
ਅਗਰ ਰਿਸ਼ਤੇ ਆਪਾਂ ਦੂਰ ਕਰ ਰਹੇ ਹਾਂ ਨਾ, ਉਹਦੇ ਵਿੱਚ 90% ਮੈਂ ਇਹ ਕਹਿੰਦਾ ਕਿ ਤੁਹਾਡਾ ਆਪਣਾ ਕਸੂਰ ਹੈ।
ਬਿਲਕੁਲ ਜੀ, ਬਿਲਕੁਲ।
ਹੁਣ ਦੇਖੋ, ਅੱਜ ਕੱਲ੍ਹ ਸਭ ਦੇ ਇੱਕ ਦੋ ਜਵਾਕ ਹੁੰਦੇ ਨੇ, ਮੁੰਡਾ ਕੁੜੀ, ਤੇ ਕੁਝ ਘਰਦਿਆਂ 'ਚ ਤਾਂ ਇੱਕੇ ਮੁੰਡਾ ਜਾਂ ਕੁੜੀ ਹੁੰਦਾ, ਕਈਆਂ ਦੇ ਦੋ ਵੀ ਨਹੀਂ ਬੱਚੇ ਹੋ ਰਹੇ।
ਹੂੰ ਹੂੰ ਹੂੰ
ਪਰ ਅਗਰ ਆਪਾਂ ਉਸ ਪਿਆਰ ਮੁਹੱਬਤ ਦੀ ਗੱਲ ਕਰ ਲਈਏ, ਅਗਰ ਆਪਣੇ ਕੋਲੇ ਬੱਚੇ ਮੁੰਡਾ ਕੁੜੀ ਨੇ ਘਰੇ, ਇੱਕ ਬੇਟਾ ਇੱਕ ਬੇਟੀ ਹੈ, ਤਾਂ ਨਾਨੇ ਦਾ ਮਤਲਬ ਇੱਕ ਚਾਚੇ ਦਾ ਰਿਸ਼ਤਾ ਤੇ ਤਾਏ ਦਾ ਰਿਸ਼ਤਾ ਗਿਆ, ਭੂਆ ਦਾ ਰਿਸ਼ਤਾ ਰਹਿ ਗਿਆ ਕਿਉਂਕਿ ਬੇਟੀ ਹੈ ਤੁਹਾਡੇ ਕੋਲੇ।
ਹੂੰ ਹੂੰ
ਪਰ ਉਹਦੀ ਅੱਗੇ ਜਿਹੜੀਆਂ ਮਾਸੀਆਂ ਨੇ ਉਹਦਾ ਰਿਸ਼ਤਾ ਗਿਆ।
ਜੀ।
ਠੀਕ ਹੈ, ਇੱਕ ਰਿਸ਼ਤੇ ਅਸੀਂ ਖੁਦ ਖਤਮ ਕਰ ਲਏ।
ਹੂੰ
ਪਰ ਉਹ ਪਰਮਾਤਮਾ ਕਹਿੰਦੇ ਜੇ ਇੱਕ ਚੀਜ਼, ਇੱਕ ਕਹਿੰਦੇ ਅਗਰ ਅੱਛੀ ਚੀਜ਼ ਆਉਂਦੀ ਹੈ ਤਾਂ ਇੱਕ ਬੁਰੀ ਚੀਜ਼ ਵੀ ਨਾਲ ਆਉਂਦੀ ਹੈ। ਇੱਕ ਕੋਈ ਵੀ ਚੀਜ਼ ਹੈ ਨਾ, ਦੋ ਪਹਿਲੂ ਹੁੰਦੇ ਨੇ, ਚੰਗਾ ਤੇ ਮਾੜਾ।
ਹੂੰ
ਪਰ ਸਾਡੇ ਕੋਲ ਇੱਕ ਆਪਸ਼ਨ ਹੁਣ ਇਹ ਹੈ ਕਿ ਸਾਡੇ ਰਿਸ਼ਤੇ ਨਹੀਂ ਬਣ ਪਾਏ, ਸਾਨੂੰ ਨਹੀਂ ਰਿਸ਼ਤੇ ਮਿਲ ਰਹੇ, ਤਾਂ ਜਿਹੜਾ ਸਾਡਾ ਗਵਾਂਢ ਹੈ ਤਾਂ ਅਸੀਂ ਉਹਨਾਂ ਨੂੰ ਆਪਣੇ ਮਾਮੇ, ਚਾਚੇ, ਭੂਆ, ਫੁੱਫੜ ਉਹ ਇੱਕ ਰਿਸ਼ਤਾ ਦੇ ਸਕਦੇ ਹਾਂ।
ਹੂੰ
ਇੱਕ ਉਹ ਜਿਹੜੀ ਪੋਜੀਸ਼ਨ ਹੈ, ਇੱਜ਼ਤ ਹੈ, ਉਹ ਅਸੀਂ ਗਵਾਂਢੀਆਂ ਨੂੰ ਦੇ ਸਕਦੇ ਹਾਂ।
ਹੂੰ
ਪਰ ਉਹਦੇ ਨਾਲ ਗੱਲ ਹੋਈ ਕਿ ਪਿਆਰ ਮੁਹੱਬਤ ਡੀਲ ਕਿੰਨਾ।
ਬਿਲਕੁਲ। ਹੂੰ
ਅਗਰ ਤੁਸੀਂ ਕਿਸੇ ਨੂੰ ਬੁਲਾਉਣਾ ਨਹੀਂ, ਚਲਾਉਣਾ ਨਹੀਂ, ਆਪਣੀ ਮਸਤੀ 'ਚ ਰਹਿ ਰਹੇ ਹੋ ਸਿਰਫ, ਹਾਂ ਬੰਦਾ ਆ ਗਿਆ ਉਹਨੂੰ ਚਾਹ ਪਿਲਾਤੀ ਜਾਂ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਖੜਨਾ, ਤਾਂ ਮੇਰੇ ਹਿਸਾਬ ਨਾਲ ਤੁਸੀਂ ਇਕੱਲੇ ਪੈਂਦੇ ਜਾਓਗੇ ਜ਼ਿੰਦਗੀ 'ਚ।
ਹੂੰ
ਹੁਣ ਅੱਜ ਕੱਲ੍ਹ ਬੱਚੇ ਜੋ ਆਪਾਂ ਕਹਿੰਦੇ ਕਿ ਬੱਚੇ ਇੱਕ ਪਿਆਰ ਘੱਟ ਗਿਆ ਜਾਂ ਕੁਛ ਉਹ ਹੋ ਗਿਆ। ਹੁਣ ਕਈ ਦੇਖੋ ਕਿ ਬੱਚੇ ਅੱਜ ਕੱਲ੍ਹ ਪੰਜਾਬ ਦਾ ਤਾਂ ਇਸ ਤੋਂ ਵੀ ਜ਼ਿਆਦਾ ਮਾੜਾ ਹਾਲ ਆ ਰਿਹਾ।
ਹੂੰ
ਇਹ ਤਾਂ ਕਹਿੰਦੇ ਪਿਆਰ ਮੁਹੱਬਤ ਇਸ ਤੋਂ ਮਾੜਾ ਹੈ ਕਿ ਜਿਹਦੇ ਹੈਗੇ ਨੇ ਅੱਜ ਉਹ ਫੋਰਨ 'ਚ ਨੇ, ਬਜ਼ੁਰਗ ਘਰੇ ਬੈਠੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਬੱਚਿਆਂ ਨੂੰ ਰੋਟੀ ਪਾਣੀ ਕੌਣ ਬਣਾ ਕੇ ਦੇਗਾ।
ਹੂੰ ਜੀ। ਬਿਲਕੁਲ। ਹੂੰ
ਵੱਧ ਤੋਂ ਵੱਧ ਜਿਹੜੇ ਬੱਚੇ ਜਾਂਦੇ ਨੇ ਉਹ ਕਹਿੰਦੇ ਜੀ ਨੌਕਰ ਰੱਖ ਲਓ। ਕਿ ਨੌਕਰ ਉਹ ਪਿਆਰ ਮੁਹੱਬਤ ਦੇ ਪਾਏਗਾ ਜੋ ਤੁਸੀਂ ਦੇ ਸਕਦੇ ਤੇ?
ਜੀ।
ਅਗਰ ਉਹ ਨਹੀਂ ਦੇ ਸਕਦੇ ਤਾਂ ਕਿ ਤੁਹਾਡੇ ਕੋਲ ਆਪਸ਼ਨ ਕੀ ਹੈ ਕਿ ਸਮਾਜ, ਤੁਹਾਡਾ ਗਵਾਂਢ।
ਹੂੰ। ਤੇ ਅੱਜ ਕੱਲ੍ਹ ਤਾਂ ਗਵਾਂਢੀਆਂ ਦੇ ਨਾਲ ਵੀ ਇੰਨੀ ਜ਼ਿਆਦਾ ਨਹੀਂ ਬਣ ਪਾਉਂਦੀ।
ਅਗਰ ਕੋਈ ਬਿਮਾਰ ਟਮਾਰ ਹੋਵੋਗੇ ਤਾਂ ਬੌਂਡਿੰਗ ਹੀ ਨਹੀਂ ਹੈ ਸਾਡੀ ਉਨੀ ਗੱਲਬਾਤ ਹੀ ਨਹੀਂ ਹੈ, ਤਾਂ ਤੁਸੀਂ ਬਣਾ ਸਕਦੇ ਹੋ।
ਬੌਂਡਿੰਗ ਹੀ ਖਤਮ ਹੁੰਦੀ ਜਾ ਰਹੀ ਹੈ ਜੀ। ਹੂੰ।
ਗੱਲ ਉਹੀ ਆਉਂਦੀ ਹੈ, ਦੇਖੋ ਸਿੱਕੇ ਦੇ ਦੋ ਰੂਪ ਹੁੰਦੇ ਨੇ। ਮੈਂ ਇਹੀ ਗੱਲ ਕਹਿਣਾ ਕਿ ਅਗਰ ਚੰਗੀ ਚੀਜ਼ ਆ ਉਰੇ ਤਾਂ ਬਿਮਾਰੀ ਵੀ ਹੈ।
ਤਾਂ ਮਾੜੀ ਵੀ ਹੈ। ਹੂੰ
ਪਰਮਾਤਮਾ ਨੇ ਯੈਸ ਜਾਂ ਨੋ ਬਣਾਇਆ ਪਿਆ, ਦੇਣਾ ਤਾਂ ਰਾਤ ਹੈ, ਮੁੰਡਾ ਜਾਂ ਕੁੜੀ, ਪਰਮਾਤਮਾ ਨੇ ਦੋ ਪੈਦਾ ਕਰੇ ਨੇ।
ਹੂੰ।
ਇਹ ਤਾਂ ਧਰਮ ਆ ਗਿਆ, ਕੁਛ ਹੋਰ ਆ ਗਿਆ, ਰਿਸ਼ਤੇ ਉਸ ਤੋਂ ਬਾਅਦ ਬਣਦੇ ਨੇ, ਠੀਕ ਹੈ ਨਾ।
ਬਿਲਕੁਲ ਜੀ। ਹੂੰ
ਅਗਰ ਆਪਾਂ ਆਪਣੇ ਆਪ ਨੂੰ ਕਿਤੇ ਨਾ ਕਿਤੇ ਸੰਵਾਰ ਲਾਂਗੇ ਜਾਂ ਪਿਆਰ ਮੁਹੱਬਤ ਦੇ ਦਾਂਗੇ ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਪਿਆਰ ਦੀ ਕਮੀ ਆਏਗੀ।
ਹੂੰ।
ਪਰ ਇੱਜ਼ਤ ਦਿਓ, ਜੇ ਇੱਜ਼ਤ ਦਿਓਗੇ ਤਾਂ ਇੱਜ਼ਤ ਕਰਵਾਓਗੇ ਵੀ।
ਬਿਲਕੁਲ। ਹੂੰ
ਕਿ ਦੁੱਖ ਸੁੱਖ 'ਚ ਖੜੋਗੇ ਤਾਂ ਬੰਦਾ ਤੁਹਾਡੇ ਦੁੱਖ ਸੁੱਖ 'ਚ ਖੜੇਗਾ। ਇੱਕ ਜਿਹੜੇ ਮਤਲਬੀ ਲੋਕ ਕਹਿ ਦਿੰਦੇ ਹਾਂ ਆਪਾਂ ਜਾਂ ਕੁਛ ਕਹਿ ਦਿੰਦੇ ਹਾਂ, ਹੁਣ ਲੋਕ ਕਹਿੰਦੇ ਨਹੀਂ ਜੋਬ 'ਤੇ ਗਿਆ ਮੈਂ ਨਹੀਂ ਕਹਿੰਦਾ ਜੋਬ 'ਤੇ ਨਹੀਂ ਜਾਣਾ ਚਾਹੀਦਾ, ਗਰੋਥ ਨਹੀਂ ਕਰਨੀ ਚਾਹੀਦੀ, ਪਰ ਕਰੋ।
ਹੂੰ ਹੂੰ।
ਪਰ ਕਿਤੇ ਨਾ ਕਿਤੇ ਤੁਹਾਡੇ ਕੋਲ ਸੰਡੇ ਆਉਂਦਾ, ਤੁਸੀਂ 5-6 ਵਜੇ ਤੋਂ ਬਾਅਦ ਕਿਤੇ ਕੁਰਸੀਆਂ ਡਾਹ ਕੇ ਬਾਹਰ ਬਹਿ ਕੇ ਚਾਰ ਦੋਸਤ ਗੱਲਾਂ ਮਾਰ ਸਕਦੇ ਹੋ। ਮੇਰੀਆਂ ਧੀਆਂ ਭੈਣਾਂ ਬਾਹਰ ਬਹਿ ਕੇ ਦੁੱਖ ਸੁੱਖ ਦੀਆਂ ਸਾਂਝ ਕਰ ਸਕਦੀਆਂ ਨੇ। ਕਿ ਇੱਕ ਮੌਕਾ ਹੈ, ਉਹਨੂੰ ਇਹ ਗੱਲ ਕਹੋ ਅੱਜ ਤੇਰੇ ਕੋਲ ਬਹਿੰਦੇ ਹਾਂ, ਪਰਸੋਂ ਮੈਂ ਬਹਿੰਦੇ ਹਾਂ, ਤੁਸੀਂ ਉਹਨੂੰ ਚਾਹ ਬਣਾ ਕੇ ਦਿਓ, ਉਹ ਤੁਹਾਡੇ ਚਾਹ ਪੀਣ।
ਪਰ ਅੱਜ ਕੱਲ੍ਹ ਕੀ ਹੈ ਕਿ ਮੋਬਾਈਲ ਫੋਨ। ਹੂੰ
ਇੱਕ ਜਦੋਂ ਤੁਸੀਂ ਘਰ ਦੀਆਂ ਗੱਲਾਂ ਕਰੋਗੇ, ਪਰਿਵਾਰ ਦੀਆਂ ਗੱਲਾਂ ਕਰੋਗੇ, ਤਾਂ ਕਿਤੇ ਨਾ ਕਿਤੇ ਬੰਦੇ 'ਚ ਹਮਦਰਦੀ ਜਾਗੇਗੀ।
ਜੀ। ਪਰ ਉਹੀ ਹੈ ਕਿ ਅੱਜ ਕੱਲ੍ਹ ਮੋਬਾਈਲ ਫੋਨਸ ਯੂਜ਼ ਹੁੰਦੇ ਨੇ, ਤਾਂ ਕਰਕੇ ਦੇਖੋ ਕਿਤੇ ਨਾ ਕਿਤੇ ਜੇਕਰ ਆਪਾਂ ਘਰ ਦੇ ਵਿੱਚ ਵੀ ਚਲੇ ਜਾਂਦੇ ਹਾਂ, ਜੇਕਰ ਆਪਾਂ ਸੰਡੇ ਵੀ ਘਰ ਦੇ ਵਿੱਚ ਰਹਿ ਰਹੇ ਹਾਂ, ਤਾਂ ਵੀ ਮੈਨੂੰ ਲੱਗਦਾ ਕਿ ਗਲੀ ਗਵਾਂਢ ਵਾਲਿਆਂ ਨਾਲੋਂ ਪਹਿਲਾਂ ਤਾਂ ਆਪਣੇ ਘਰ ਦੇ ਵਿੱਚ ਦੇਖੋ ਅੱਜ ਕੱਲ੍ਹ ਕੀ ਹੈ ਕਿ ਹਰ ਬੰਦੇ ਕੋਲ ਮੋਬਾਈਲ ਫੋਨ ਹੈ ਤੇ ਹਰ ਕੋਈ ਆਪਣਾ ਆਪਣਾ ਫੋਨ ਯੂਜ਼ ਕਰ ਰਿਹਾ ਹੁੰਦਾ। ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਘਰਦਿਆਂ ਨਾਲ ਵੀ ਇੱਕ ਅੱਛੀ ਬੋਂਡਿੰਗ ਜਿਹੜੀ ਹੁੰਦੀ ਸੀ, ਆਪਾਂ ਬਾਹਰ ਪਿਕਨਿਕ 'ਤੇ ਚਲੇ ਜਾਂਦੇ ਸੀ, ਹੋਰ ਵੀ ਬਹੁਤ ਸਾਰੀ ਐਕਟੀਵਿਟੀਜ਼ ਹੋ ਜਾਂਦੀਆਂ ਸੀ। ਪਰ ਅੱਜ ਕੱਲ੍ਹ ਇਹ ਵੀ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਨੇ।
ਨਹੀਂ ਮਾਸ਼ੂ, ਦੇਖੋ ਪਹਿਲਾਂ ਵੀ ਲੋਕ ਟੀਵੀ ਦੇਖਦੇ ਸੀ, ਪਰ ਉਹ ਟਾਈਮ ਸੀ ਇਕੱਠਾ ਬਹਿ ਕੇ ਟੀਵੀ ਦੇਖਦਾ ਸੀ।
ਹੂੰ। ਤੇ ਉਹ ਸਾਰਾ ਪਰਿਵਾਰ ਇਕੱਠਾ ਬਹਿ ਕੇ ਦੇਖਦੇ ਸੀ। ਹੂੰ।
ਹੁਣ ਕਿਹੜਾ ਟੀਵੀ ਦੇਖਦਾ?
ਬਿਲਕੁਲ, ਅੱਜ ਕੱਲ੍ਹ ਤਾਂ ਟੀਵੀ ਦਾ ਵੀ ਰੁਝਾਨ ਬਹੁਤ ਘੱਟ ਗਿਆ ਹੈ।
ਮੈਂ ਉਹ ਟਾਈਮ ਵੀ ਦੇਖਿਆ, ਮੇਰੇ ਫਾਦਰ ਸਾਹਿਬ 83 'ਚ ਗਏ ਸੀਗੇ ਦੁਬਈ।
ਹੂੰ
ਅਸੀਂ ਉੱਥੋਂ ਅਟੈਚੀ ਦਾ VCR ਹੁੰਦਾ ਸੀਗਾ ਵੱਡਾ ਸਾਰਾ, ਕੈਸਟ ਪੈਂਦੀ ਸੀ, ਅਤੇ ਅਟੈਚੀ ਦਾ ਟੀਵੀ ਲੈ ਕੇ ਆਏ, ਕਲਰ ਟੀਵੀ ਸੀ।
ਜੀ। ਹੂੰ।
ਮਤਲਬ ਉਸ ਏਰੀਏ 'ਚ ਪਹਿਲਾ ਟੀਵੀ ਸਾਡੇ ਕੋਲ ਹੁੰਦਾ ਸੀਗਾ, ਅਗਰ ਆਪਾਂ ਮੁਹੱਲੇ ਦੀ ਗੱਲ ਕਰ ਲਈਏ ਤਾਂ।
ਮੁਹੱਲੇ ਦੀ। ਹੂੰ।
ਸਾਡੇ ਕੋਲੋਂ ਜਦੋਂ ਅਸੀਂ ਟੀਵੀ ਲੈ ਕੇ ਆਏ, ਫਿਲਮਾਂ ਦੋ ਚਾਰ ਡੈਡੀ ਨਾਲ ਲੈ ਕੇ ਆਏ ਸੀਗੇ ਦੁਬਈ ਤੋਂ, ਪਾਕਿਸਤਾਨੀਆਂ ਸੀਗੀਆਂ ਉਦੋਂ, ਮਤਲਬ ਇੰਡੀਆ ਇੱਧਰਲੀਆਂ ਨਹੀਂ ਸੀਗੀਆਂ ਸਾਡੇ ਕੋਲੇ, ਦੋ ਚਾਰ ਪਾਕਿਸਤਾਨ ਦੇ, ਕੋਈ ਡੈਡੀ ਬਾਹਰ ਸੀਗੇ, ਪਾਕਿਸਤਾਨ ਦੇ ਲੋਕ ਕੰਮ ਕਰਨਾ ਉਹ ਲੈਣਾ, ਉਹਨਾਂ ਨੇ ਜਦੋਂ ਡੈਡੀ ਆਏ ਉਹ ਦੋ ਤਿੰਨ ਲੀਲਾਂ ਦੇ ਦਿੰਦੇ ਸੀਗੇ, ਕਿਉਂਕਿ BC daddy ਕੋਲ ਇਕੱਠਾ ਹੁੰਦਾ, ਇਕੱਠੇ ਰਲ ਕੇ ਲੈ ਕੇ ਆਏ ਤੇ ਦੋਸਤ ਪਾ ਕੇ ਕਿ ਹੁਣ ਆਪਾਂ ਉਰੇ ਬਹਿੰਦੇ ਹਾਂ।
ਹੂੰ ਹੂੰ ਹੂੰ। ਉਹਨਾਂ ਤੋਂ ਹੀ ਲੈ ਲਿਆ ਸੀ। ਹੂੰ। ਜੀ। ਹੂੰ ਹੂੰ। ਹਾਂਜੀ।
ਕਿਉਂਕਿ ਜਦੋਂ ਆਪਾਂ ਬਾਹਰ ਜਾਂਦੇ ਹਾਂ, ਪਾਕਿਸਤਾਨ ਕੰਟਰੀਆਂ ਦੇ ਬੰਦੇ ਹੁੰਦੇ ਨੇ, ਜਿਵੇਂ ਨੇਪਾਲ ਦੇ ਹੋ ਗਏ, ਬੰਗਲਾਦੇਸ਼ ਦੇ ਹੋ ਗਏ, ਪਾਕਿਸਤਾਨੀ ਹੋ ਗਏ, ਇੰਡੀਅਨ, ਇਹ ਲੋਕ ਜ਼ਿਆਦਾ ਲੇਬਰ ਤਬਕਾ ਇਹਨਾਂ ਹੀ ਕੰਟਰੀਆਂ ਦਾ ਜਾਂਦਾ।
ਹੂੰ ਹੂੰ ਹੂੰ। ਜੀ।
ਜੋ ਉਦੋਂ ਬਾਅਦ ਜਦੋਂ ਆਇਆ ਸੀ ਪਾਕਿਸਤਾਨੀ ਫਿਲਮਾਂ ਦਿਖਾਉਣੀਆਂ ਉਹਨਾਂ ਨੂੰ।
ਹੂੰ।
ਔਰ ਮੈਨੂੰ ਯਾਦ ਹੈ ਬਚਪਨ 'ਚ ਅਸੀਂ ਕੀ ਕਰਦੇ ਸੀਗੇ ਕਿ ਬੜਾ ਸਾਰਾ ਉਹ ਵਿਹੜਾ ਕਹਿੰਦੇ ਸੀਗੇ ਪਿੰਡਾਂ 'ਚ, ਵਿਹੜਾ ਖੁੱਲ੍ਹਾ ਡੁੱਲਾ ਹੁੰਦਾ ਸੀਗਾ, ਕਮਰੇ ਦੋ ਚਾਰ ਹੀ ਹੁੰਦੇ ਸੀਗੇ।
ਜੀ। ਹੂੰ। ਜੀ।
ਸਾਡੇ ਕੋਲ 500-600 ਗਜ਼ ਜਗ੍ਹਾ ਸੀਗੀ ਸ਼ਹਿਰ 'ਚ, ਅਸੀਂ ਦੋ ਚਾਰ ਕਮਰੇ ਪਾਏ ਹੁੰਦੇ ਸੀਗੇ, ਬਾਕੀ ਸਾਡਾ ਖੁੱਲ੍ਹਾ ਹੀ ਹੁੰਦਾ ਸੀਗਾ, ਕੱਚਾ ਹੀ ਹੁੰਦਾ ਸੀਗਾ।
ਹੂੰ।
ਅਸੀਂ ਉੱਥੇ ਮਤਲਬ TV ਲਾ ਲੈਣਾ।
ਜੀ। ਹੂੰ।
ਔਰ ਮੈਨੂੰ ਯਾਦ ਹੈ ਘੱਟੋ ਘੱਟ ਉਹਦੇ ਵਿੱਚ 50 ਤਾਂ ਲੇਡੀਜ਼ ਆ ਜਾਂਦੀਆਂ, ਧੀਆਂ ਭੈਣਾਂ ਆ ਜਾਣੀਆਂ, ਮਾਵਾਂ ਆ ਜਾਣੀਆਂ, ਪੂਰਾ ਅਸੀਂ ਤੱਪੜ ਵਿਛਾ ਲੈਣਾ।
ਆਂਢ ਗੁਆਂਢ ਦੀਆਂ। ਹੂੰ। ਜੀ।
ਕਈ ਤਾਂ ਮਤਲਬ ਮਿੱਟੀ 'ਚ ਹੀ ਬੈਠ ਜਾਂਦੇ ਤੇ ਕੋਈ ਲੇਟੇ ਕਰ ਰਿਹਾ, ਕੋਈ ਕੁਛ ਕਰ ਰਿਹਾ।
ਹੂੰ।
ਉੱਥੇ ਮੁੰਡੇ ਵੀ ਆਉਣੇ, ਬਜ਼ੁਰਗ ਵੀ ਆ ਜਾਣਾ, ਉੱਥੇ ਲੇਡੀਜ਼ ਨੇ ਆਉਣਾ, ਇੱਕ ਪਿਆਰ ਮੁਹੱਬਤ ਹੁੰਦਾ ਸੀ।
ਸਭ ਨੇ ਮਿਲ ਕੇ ਦੇਖਣਾ। ਹੂੰ। ਜੀ।
ਪਰ ਉਹੀ ਜਦੋਂ ਕਈ ਵਾਰ ਐਂ ਹੋਣਾ ਕਿ ਯਾਰ ਇਹ ਤਾਂ ਕੰਮ ਛਡਾ ਆਉਂਦੇ ਨੇ, ਸੰਡੇ ਨੂੰ ਆਉਣਾ, ਇੱਕ ਰਾਮਲੀਲਾ ਚੱਲਦੀ ਹੁੰਦੀ ਸੀ ਐਤਵਾਰ ਨੂੰ, ਮਤਲਬ ਪਤਾ ਨਹੀਂ 8:30 ਚੱਲਦੀ, 9 ਵਜੇ, ਉਦੋਂ ਇੰਨੇ ਲੋਕ ਇਕੱਠੇ ਹੋ ਜਾਂਦੇ ਰਾਮਲੀਲਾ ਦੇਖਣ ਨੂੰ, ਜਾਂ ਸੰਡੇ ਨੂੰ ਫਿਲਮ ਆਉਣੀ, ਜਾਂ ਇੱਕ ਚਿੱਤਰਹਾਰ ਹੁੰਦੇ, ਗਾਣੇ, ਉਹ ਕਿਤੇ ਨਾ ਕਿਤੇ ਕਿ ਪਿਆਰ ਮੁਹੱਬਤ ਸੀ, ਉਦੋਂ ਇੱਜ਼ਤ ਸੀ।
ਹੂੰ। ਜੀ। ਹੂੰ। ਬਿਲਕੁਲ। ਹੂੰ।
ਬੱਚੇ ਖੇਡਦੇ ਨੇ, ਕੋਈ ਨਹੀਂ ਕਹਿਣਾ ਆ ਗਏ ਤੁਸੀਂ ਤਾਂ ਠੀਕ ਹੈ। ਹੁਣ ਕੀ ਹੈ ਕਿ ਅਗਰ ਆਪਾਂ ਵਿਹਲੇ ਬੈਠੇ, ਜਿਵੇਂ ਤੁਸੀਂ ਕਹਿੰਦੇ ਮੋਬਾਇਲ, ਉਦੋਂ ਮੋਬਾਇਲ ਦੀ ਬਜਾਏ ਇੱਕ ਲੈਂਡਲਾਈਨ ਨੰਬਰ ਆਉਂਦੇ ਸੀਗੇ
ਹਾਂਜੀ। ਹੂੰ। ਘਰਾਂ ਦੇ ਵਿੱਚ।
ਘਰਾਂ ਦੇ ਵਿੱਚ, ਉਹ ਕਿਸੇ ਦੇ ਗੁਆਂਢ ਚੋਂ ਵੀ ਬੁਲਾਉਣਾ, ਆਪਾਂ ਕਹਿੰਦੇ ਤੇ ਯਾਰ ਉਹ ਫਲਾਣੇ ਦਾ ਤੂੰ ਐਂ ਕਰ 2 ਮਿੰਟ ਬਾਅਦ, ਕਿਉਂਕਿ ਉਦੋਂ PCO ਹੁੰਦੇ ਸੀਗੇ, PCO ਆਪਾਂ ਉਹ ਜਿਵੇਂ ਕਿਸੇ ਦੇ ਕੋਲ ਸ਼ਹਿਰ 'ਚ ਜਾਣਾ, ਉੱਥੋਂ ਆਪਾਂ PC ਤੋਂ ਗੱਲ ਕਰਨੀ, ਉਹ ਐਕਸਚੇਂਜ ਵਾਲੇ ਨੰਬਰ ਮਿਲਾਉਂਦੇ, ਉਹਨੂੰ ਕਹਿਣਾ ਕਿ ਅਸੀਂ ਇੰਨੇ ਵਜੇ ਕਾਲ ਕਰਨੀ, ਫਿਰ ਉਹਨੂੰ ਫੋਨ ਕਰਕੇ ਕਹਿਣਾ ਕਿ ਯਾਰ ਅਸੀਂ ਫਲਾਣੇ, ਫਿਰ ਉੱਥੋਂ ਉਹ ਬੰਦਾ ਜਿਹੜਾ ਫੋਨ ਕਰ ਰਿਹਾ ਉਹ ਪਿੰਡ ਵਾਲਾ ਜਾਂ ਕਿਸੇ ਮੁਹੱਲੇ ਵਾਲਾ ਬੁਲਾ ਕੇ ਲਿਆਉਂਦਾ ਕਿ ਭਾਈ ਤੁਹਾਡਾ ਫੋਨ ਆਇਆ, ਉੱਥੇ ਬੈਠੇ ਹੀ ਰਹਿਣਾ।
ਹੂੰ। ਜੀ। ਹੂੰ ਹੂੰ ਹੂੰ। ਜੀ।
ਮਤਲਬ ਉਹ ਪਿਆਰ ਮੁਹੱਬਤ ਸੀ, ਇੱਜ਼ਤ ਸੀ। ਹੁਣ ਕੀ ਹੈ ਕਿ ਨਾਲ ਦਾ ਪਿਆਰ ਘਟ ਗਿਆ, ਜਿਵੇਂ ਤੁਸੀਂ ਗੱਲ ਕੀਤੀ।
ਹੂੰ
ਹੁਣ ਉਹੀ ਗੱਲ ਹੈ ਕਿ ਜੇ ਰਿਸ਼ਤਿਆਂ 'ਚ ਜਿਹੜਾ ਇੱਕ ਬੰਦਾ ਵਿਚਕਾਰ ਸੀਗਾ ਵਿਚੋਲਾ, ਅਗਰ ਕੁੜੀ ਕੋਈ ਗਲਤੀ ਕਰਦੀ ਸੀ ਉਦੋਂ ਵਿਚੋਲਾ ਔਰ ਪੰਚਾਇਤ, ਸਿਆਣੇ ਲੋਕ ਇਕੱਠੇ ਹੋ ਗਏ, ਉਹ ਸਮਝਾਉਂਦੇ ਸੀਗੇ, ਰਿਸ਼ਤਾ ਟੁੱਟਣ ਤੋਂ ਬਚ ਜਾਂਦਾ ਸੀ।
ਹੂੰ ਹੂੰ।
ਹੁਣ ਤਲਾਕ ਹੋਣ ਦੇ ਕਾਰਨ ਵੀ ਇਹੀ ਨੇ।
ਬਿਲਕੁਲ।
ਜਿੰਨਾ ਅਸੀਂ ਕਹਿੰਦੇ ਹਾਂ ਕਿ ਜੀ ਅੱਜ ਦੀ ਸਮਾਜ 'ਚ ਅਸੀਂ ਬੰਦੇ ਨੂੰ WhatsApp 'ਤੇ ਮਿਲ ਗਏ, Facebook 'ਤੇ ਮਿਲ ਗਏ, ਤਾਂ ਫਿਰ ਜੇ ਤੁਸੀਂ ਉਹਨੂੰ ਮਿਲ ਗਏ, ਤੁਸੀਂ ਉਹਦਾ ਸੁਭਾਅ ਸਮਝ ਲਿਆ, ਉਹਨਾਂ ਘੁੰਮ ਫਿਰ ਲਏ, ਫਿਰ ਤਲਾਕ ਕਿਉਂ ਹੋ ਰਿਹਾ?
ਹੂੰ। ਹਾਂਜੀ। ਹੂੰ। ਬਿਲਕੁਲ, ਅੱਜ ਕੱਲ੍ਹ ਦੇਖੋ ਰਿਸ਼ਤਿਆਂ ਦੀ ਪਰਿਭਾਸ਼ਾ ਹੀ ਇੱਥੇ ਬਦਲਦੀ ਜਾ ਰਹੀ ਹੈ ਸਮੇਂ ਦੇ ਨਾਲ ਨਾਲ। ਇਹ ਜਿਹੜਾ ਅੱਜ ਦਾ ਆਪਾਂ ਆਪਣਾ ਵਿਸ਼ਾ ਵੀ ਲੈ ਕੇ ਆਏ ਹਾਂ ਕਿ ਵਿਚੋਲੇ ਜਿਹੜੇ ਨੇ ਉਹ ਉਹਨਾਂ ਦਾ ਕੀ ਯੋਗਦਾਨ ਸੀ, ਤਾਂ ਉਹਨਾਂ ਦਾ ਦੇਖੋ ਰਿਸ਼ਤੇ ਬਚਾਉਣ ਦੇ ਵਿੱਚ, ਰਿਸ਼ਤੇ ਨਿਭਾਉਣ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਮੈਨੂੰ ਲੱਗਦਾ ਹੈਗਾ ਸੀ। ਹੂੰ।
ਬਿਲਕੁਲ, ਦੇਖੋ ਉਹ ਮਾਂ ਦਾ ਇੱਕ ਨਾ, ਉਹ ਪਰਿਵਾਰ ਦਾ ਇੱਕ ਸਿਆਣਾ ਬੰਦਾ ਵਾਂਗੂ ਕੰਮ ਕਰਦੀ ਸੀ।
ਜੀ। ਹੂੰ।
ਅਗਰ ਕੋਈ ਧੀ ਭੈਣ ਨੂੰ ਕੋਈ ਪਰੇਸ਼ਾਨ ਕਰਦਾ ਹੈ ਜਾਂ ਕੋਈ ਤਕਲੀਫ ਆਉਂਦੀ, ਉਹ ਕਹਿਣਗੇ ਭੈਣ, ਉਦੋਂ ਵਿਚੋਲਾ ਆ ਕੇ ਸਮਝਾਉਂਦਾ ਸੀਗਾ ਕਿ ਕੋਈ ਕੁੜੀਏ ਤੂੰ ਇਹ ਕੰਮ ਨਾ ਕਰ, ਤੇਰੇ ਮਾਂ-ਬਾਪ ਵਧੀਆ ਨੇ, ਤੂੰ ਲੜਨਾ ਝਗੜਨਾ, ਆਪਾਂ ਮੁੰਡੇ ਨਾਲ ਬਹਿ ਕੇ ਗੱਲ ਕਰਦੇ ਹਾਂ।
ਜੀ। ਹੂੰ।
ਉਹ ਮੁੰਡੇ ਨੂੰ ਵੀ ਸਮਝਾਉਂਦੇ ਸੀਗੇ। ਕੁਛ ਜ਼ਿੰਦਗੀ 'ਚ ਐਸੀਆਂ ਕੋਈ ਐਸੇ ਗੱਲਾਂ ਹੁੰਦੀਆਂ ਨੇ, ਕੁੜੀ ਆਪਣੇ ਮਾਂ-ਬਾਪ ਨੂੰ ਨਹੀਂ ਦੱਸ ਸਕਦੀ।
ਤੇ ਕਈ ਵਾਰ ਹਾਂਜੀ। ਹੂੰ। ਬਿਲਕੁਲ।
ਕੁਛ ਗੱਲਾਂ ਐਸੀਆਂ ਹੁੰਦੀਆਂ ਨੇ, ਇੱਕ ਲੜਕੀ ਆਪਣੇ ਸਿਰਫ ਲੜਕੀ ਨੂੰ ਹੀ ਦੱਸ ਸਕਦੀ ਹੈ।
ਹੂੰ।
ਪਰਸਨਲ ਗੱਲਾਂ ਹੁੰਦੀਆਂ ਲੜਕੀਆਂ ਦੀਆਂ, ਲੜਕਿਆਂ ਦੀ ਪਰਸਨਲ ਗੱਲਾਂ ਹੁੰਦੀਆਂ ਨੇ।
ਹਾਂਜੀ।
ਉਦੋਂ ਕੀ ਸੀਗਾ, ਉਹ ਨਾ ਤਾਂ ਮਾਂ-ਬਾਪ ਨੂੰ ਦੱਸਦਾ ਸੀਗਾ, ਨਾ ਕੋਈ ਰਿਸ਼ਤੇਦਾਰ ਨੂੰ, ਕਿ ਕੱਲ੍ਹ ਨੂੰ ਮੇਰਾ ਕੋਈ ਮਜ਼ਾਕ ਨਾ ਉਡੇ।
ਹੂੰ।
ਸਿਰਫ ਇੱਕ ਵਿਚੋਲਾ ਐਸਾ ਸੀਗਾ, ਉਹ ਜਿਹਨੂੰ ਲੱਗਦਾ ਸੀਗਾ ਵਿਚੋਲਾ ਜਿਹਾ ਬੰਦਾ ਹੈ, ਤਾਂ ਉਹ ਕਹਿੰਦਾ ਸੀਗਾ ਯਾਰ ਆਹ ਗੱਲ ਹੈ।
ਜੀ।
ਉਹ ਕਹਿੰਦਾ ਸੀ ਐਂ ਆਪਣੇ ਘਰ ਵਾਲੇ ਨੂੰ ਕਹਿਣਾ ਉਹਨੇ ਕਿ ਤੂੰ ਐਂ ਕਰ ਭਗਵਾਨ, ਤੂੰ ਕੁੜੀ ਕੋਲੇ ਜਾ, ਮੈਨੂੰ ਲੱਗਦਾ ਕੋਈ ਗੱਲ ਐਸੀ ਹੈ ਕਿ ਜਿਹੜੀ ਇੱਕ ਲੜਕੀ ਹੀ ਪੁੱਛ ਸਕਦੀ ਹੈ ਤੇ ਲੜਕੀ ਦੱਸ ਸਕਦੀ।
ਹੂੰ।
ਉਹ ਗੱਲ ਜਦੋਂ ਦੱਸਣਾ, ਉਹਨੇ ਆ ਕੇ ਉਹਦੇ ਨਾਲ ਗੱਲ ਕਰਨੀ, ਉਹ ਕਿਤੇ ਨਾ ਕਿਤੇ ਇੱਕ ਮੁੰਡੇ ਨਾਲ ਗੱਲ ਕਰਨੀ।
ਹੂੰ।
ਉਹ ਇੱਕ ਲਿੰਕ ਸੀ, ਇੱਕ ਸਿਆਣਪ ਗੱਲ ਹੁੰਦੀ ਸੀ।
ਹੂੰ।
ਉਦੋਂ ਗੱਲ ਹੋ ਵੀ ਜਾਣਾ।
ਅੱਜ ਕੱਲ੍ਹ ਉਹੀ ਗੱਲ ਹੈ, ਦੇਖੋ ਤੁਸੀਂ ਇੱਕ ਗੱਲ ਇੱਥੇ ਕੀਤੀ ਸੀ ਹੁਣੀ ਜਦੋਂ ਆਪਾਂ ਲਾਈਵ ਸ਼ੁਰੂ ਕੀਤਾ ਕਿ ਵਿਚੋਲੇ ਅੱਜ ਵੀ ਨੇ, ਤਾਂ ਇੱਥੇ ਉਹ ਕੰਮ ਜਿਹੜਾ ਅੱਜ ਕੱਲ ਦੇਖੋ ਡਿਵੋਰਸ ਤੱਕ ਜੇਕਰ ਗੱਲ ਪਹੁੰਚਦੀ ਹੈ ਤਾਂ ਇੱਕ ਵਕੀਲ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਕੀ ਲੱਗਦਾ ਹੈ ਕਿ ਉਹ ਵਕੀਲ ਵੀ ਅੱਜ ਕੱਲ ਦੀ ਜਿਹੜੀ ਵਿਚੋਲੇ ਦੀ ਭੂਮਿਕਾ ਹੈ ਨਿਭਾ ਰਿਹਾ ਹੈ?
ਨਹੀਂ ਨਹੀਂ, ਉਹ ਨਿਭਾਏਗਾ ਨਹੀਂ, ਇੱਕ ਫਾਰਮੈਲਿਟੀ ਹੈ।
ਹੂੰ। ਉਹ ਸਿਰਫ ਆਪਣਾ ਪ੍ਰੋਫੈਸ਼ਨ ਕਰ ਰਿਹਾ ਹੈ। ਹੂੰ।
ਉਹ ਜਿਵੇਂ ਡਾਕਟਰ ਕੋਲੇ ਜਾਂਦੇ ਆ, ਡਾਕਟਰ ਸਾਨੂੰ ਇੱਕ ਐਡਵਾਈਸ ਦਿੰਦਾ ਕਿ ਤੁਸੀਂ ਜੀ ਆਹ ਚੀਜ਼ ਨਹੀਂ ਖਾਣੀ, ਤੁਸੀਂ ਆਹ ਨਹੀਂ, ਇੱਕ ਆਹ ਮੈਡੀਸਨ ਹੈ।
ਜੀ। ਹੂੰ।
ਸਿਰਫ ਸਲਾਹ ਦੇ ਰਿਹਾ ਕਿ ਤੁਸੀਂ ਐਂ ਕਰੋ, ਜਿਹੜੇ ਚੀਜ਼ ਨਾਲ ਹੋਇਆ ਤੁਸੀਂ ਆਹ ਚੀਜ਼ ਨਹੀਂ ਖਾਣਾ, ਪਰਹੇਜ਼ ਕਰਨਾ, ਇਹ ਚੀਜ਼ ਤੋਂ ਕਰਨਾ।
ਯਾਨੀ ਉਹ ਸਿਰਫ ਸਲਾਹ ਦਿੰਦੇ ਹੈ। ਹੂੰ। ਹੂੰ।
ਉਸ ਤੋਂ ਬਾਅਦ ਸੈਕਿੰਡ ਆਪਸ਼ਨ ਇਹ ਹੈ, ਉਹ ਚੀਜ਼ ਨੂੰ ਕਵਰ ਕਿਵੇਂ ਕਰਨਾ, ਤਾਂ ਇੱਕ ਗੋਲੀ ਦੇਗਾ, ਮੈਡੀਸਨ ਦੇਗਾ।
ਬਿਲਕੁਲ ਜੀ, ਬਿਲਕੁਲ। ਤੇ ਦੇਖੋ ਵਿਚੋਲਿਆਂ ਦੇ ਨਾਲ ਬਹੁਤ ਸਾਰੀਆਂ ਜਿਹੜੀ ਖੱਟੀ ਮਿੱਠੀ ਯਾਦਾਂ ਵੀ ਜੁੜੀਆਂ ਹੋਈਆਂ ਨੇ। ਜੇਕਰ ਕਿਸੇ ਘਰ ਪਰਿਵਾਰ ਦੇ ਵਿੱਚ ਕੋਈ ਖੱਟੀ ਮਿੱਠੀ ਲੜਾਈ ਚੱਲ ਰਹੀ ਹੈ ਛੋਟੀ ਮੋਟੀ, ਤਾਂ ਉਸ ਦੇ ਵਿੱਚ ਮੁੰਡਾ ਜਾਂ ਕੁੜੀ ਇੱਕ ਦੂਜੇ ਨੂੰ ਇਹ ਵੀ ਵਿਅੰਗ ਕੱਸਦੇ ਸੀ ਕਿ ਵਿਚੋਲੇ ਕਰਕੇ ਮੈਂ ਇੱਥੇ ਫਸ ਗਈ ਹਾਂ ਜਾਂ ਵਿਚੋਲੇ ਕਰਕੇ ਮੈਂ ਫਸ ਚੁੱਕਾ ਹਾਂ।
ਹਾਂ, ਉਹ ਇੱਕ ਪਤਾ ਕੀ ਆ, ਉਹ ਜਿਹੜੀ ਲੜਾਈ ਹੁੰਦੀ ਸੀਗੀ ਉਹ ਇੰਨੀ ਨਹੀਂ ਹੁੰਦੀ ਸੀਗੀ ਜਿਹਦੇ ਨਾਲ ਕਿਆ ਕਿਸੇ ਦੇ ਇੱਜ਼ਤ 'ਤੇ ਦਾਅ ਲੱਗਦਾ ਹੋਵੇ।
ਹੂੰ। ਜੀ।
ਉਹ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਸੀਗੀਆਂ।
ਹੂੰ।
ਹੁਣ ਸਾਡੀ ਲੜਾਈ ਹੋ ਰਹੀ ਹੈ ਛੋਟੀਆਂ ਗੱਲਾਂ 'ਤੇ, ਉਦੋਂ ਬੜੀ ਗੱਲ 'ਤੇ ਹੁੰਦਾ ਸੀਗਾ ਕਿ ਤੁਹਾਡੀ ਨੂੰਹ ਜੀ ਸਾਡੀ ਮਤਲਬ ਘਰ ਵਾਲੇ ਨੂੰ ਫਲਾਣਾ ਬੋਲਦੀ ਹੈ ਜਾਂ ਕੁਛ ਐਂ ਕਹਿੰਦੀ ਹੈ, ਉਹ ਵੱਡੇ ਵੱਡੇ ਇਸ਼ੂ।
ਹੂੰ। ਜੀ।
ਕੁਛ ਗੱਲਾਂ ਤਾਂ ਇਹ ਹੁੰਦੀਆਂ ਸੀ ਕਿ ਜਦੋਂ ਕੋਈ ਮਾਂ ਬਾਪ ਆ ਗਏ, ਉਹ ਕਹਿੰਦੇ ਕੁੜੀਏ ਤੂੰ ਇਹ ਨਹੀਂ ਕੰਮ ਕਰਨਾ, ਤੇਰੇ ਮਾਂ ਬਾਪ ਨੇ, ਔਰ ਬੱਚੇ ਸੁਣਦੇ ਤੇ ਸਹਿਣ ਸ਼ਕਤੀ ਦੀ।
ਹੂੰ। ਹੂੰ।
ਇੱਕ ਉਹਨਾਂ ਦੇ ਦਿਮਾਗ 'ਚ ਇਹ ਸੀਗਾ ਕਿ ਅਸੀਂ ਪਰਿਵਾਰ ਆ, ਅੱਗੇ ਪਰਿਵਾਰ ਚਲਾਉਣਾ, ਮੇਰੀ ਜ਼ਿੰਮੇਵਾਰੀਆਂ ਨੇ।
ਜੀ।
ਤਾਂ ਉਹ ਕਿਤੇ ਨਾ ਕਿਤੇ ਸ਼ਰਮ ਦੇ ਮਾਰੇ, ਡਰ ਦੇ ਮਾਰੇ ਰਿਸ਼ਤਾ ਨਿਭਾਉਂਦੇ ਤੇ।
ਹੂੰ। ਬਿਲਕੁਲ।
ਹੁਣ ਅਸੀਂ ਆਪਣੇ ਆਪ ਨੂੰ ਕਹਿ ਦਿੰਦੇ ਹਾਂ ਕਿ ਅਸੀਂ ਤਾਂ ਆਜ਼ਾਦ ਆ ਜੀ, ਫਰੀਡਮ ਜਿਹਨੂੰ ਕਹਿੰਦੇ, ਉਹ ਫਰੀਡਮ ਦੇ ਚੱਕਰ 'ਚ ਇੱਜ਼ਤ ਵੀ ਘਟਾ ਰਹੇ ਨੇ ਔਰ ਕਿਤੇ ਨਾ ਕਿਤੇ ਰਿਸ਼ਤਿਆਂ 'ਚ ਖਟਾਸ ਵੀ ਆ ਰਹੀ ਹੈ ਔਰ ਕਿਤੇ ਨਾ ਕਿਤੇ ਪਿਆਰ ਮੁਹੱਬਤ ਵੀ ਇਸ ਦੇ ਵਿੱਚ ਆ ਰਿਹਾ।
ਹੂੰ। ਹੂੰ।
ਹੁਣ ਆਉਣ ਵਾਲਾ ਵਕਤ ਪਤਾ ਨਹੀਂ ਕਿਸ ਤਰ੍ਹਾਂ ਆਏਗਾ, ਕਿਸ ਤਰ੍ਹਾਂ ਨਹੀਂ ਆਏਗਾ, ਪਰ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਚੀਜ਼ਾਂ ਨੇ ਅਗਰ ਉਹ ਚੀਜ਼ਾਂ ਆਪਾਂ ਕਾਇਮ ਕਰ ਸਕਦੇ ਹਾਂ, ਪਿਆਰ ਮੁਹੱਬਤ 'ਚ ਵਾਧਾ ਕਰ ਸਕਦੇ।
ਜੀ। ਹੂੰ। ਹੂੰ
ਮੈਂ ਕਿਹਾ ਕਿ ਰਿਸ਼ਤੇ ਜੇ ਸਾਡੇ ਘੱਟ ਗਏ, ਮਾਮੇ ਚਾਚੇ ਤਾਏ ਦੇ ਰਿਸ਼ਤੇ ਚਲੇ ਗਏ, ਤਾਂ ਕਿਤੇ ਨਾ ਕਿਤੇ ਅਸੀਂ ਗੁਆਂਢੀਆਂ ਨੂੰ ਅਗਰ ਉਨੀ ਰੈਫਰੈਂਸ ਦੇ ਦਈਏ, ਆਪਣਾ ਸਮਝੀਏ, ਤਾਂ ਗੁਆਂਢ ਤੁਹਾਡਾ ਅੱਜ ਤੁਹਾਡੇ ਨਾਲ ਦੁੱਖ ਸੁੱਖ 'ਚ ਖੜੇਗਾ ਹੀ ਖੜੇਗਾ।
ਜੀ। ਹੂੰ ਜੀ, ਬਿਲਕੁਲ। ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਸੀ ਕਿ ਪੁਰਾਣੇ ਜ਼ਮਾਨੇ ਵਿੱਚ ਵਿਚੋਲੇ ਦਾ ਕੀ ਯੋਗਦਾਨ ਸੀ। ਤਾਂ ਇਹ ਵੀ ਤੁਹਾਡੇ ਨਾਲ ਅਸੀਂ ਗੱਲਾਂ ਸਾਂਝੀਆਂ ਕੀਤੀਆਂ ਨੇ ਤੇ ਤੁਹਾਡੇ ਦਿਲਾਂ ਦੇ ਵਿੱਚ ਵੀ ਬਹੁਤ ਸਾਰੀ ਗੱਲਾਂ ਹੋਣਗੀਆਂ ਵਿਚੋਲਿਆਂ ਨੂੰ ਲੈ ਕੇ, ਤੁਸੀਂ ਸਾਨੂੰ ਕਮੈਂਟਾਂ ਦੇ ਰਾਹੀਂ ਦੱਸ ਸਕਦੇ ਹੋ। ਤੇ ਅਜਿਹੇ ਵਿਸ਼ੇ ਜੇਕਰ ਤੁਹਾਨੂੰ ਹੋਰ ਵੀ ਚੰਗੇ ਲੱਗਦੇ ਨੇ ਤਾਂ ਤੁਸੀਂ ਆਪਣੀ ਰਾਏ ਵੀ ਦੇ ਸਕਦੇ ਹੋ, ਸਾਨੂੰ ਵਿਸ਼ੇ ਵੀ ਦੱਸ ਸਕਦੇ ਹੋ ਜਿਹੜੇ ਵਿਸ਼ਿਆਂ ਬਾਰੇ ਤੁਸੀਂ ਸੁਣਨਾ ਚਾਹੁੰਦੇ ਹੋ। ਤਾਂ ਇੱਥੇ ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਵੱਧ ਤੋਂ ਵੱਧ ਜਿਹੜਾ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਵੀ ਕਰਿਆ ਕਰੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਤੇ ਮੇਰੇ ਸਹਿਯੋਗੀ ਸੁਰਿੰਦਰ ਸਿੰਘ ਢੀਂਡਸਾ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ।